ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਚਾਹ ਚੂਹ ਪੀ ਲਈ ਸੀ ਟਾਈਮ ਨਾਲ ਹੀ ਪਿਆ, ਵੀਡੀਓ ਐਡਿਟ ਕਰੀ ਜਾਂਦਾ ਸੀਗਾ ਤੇ ਲਗਭਗ ਟਾਈਮ ਹੋ ਗਿਆ ਹੋਣਾ ਬ్రో ਆਪਣਾ 10 ਕੁ ਵਜੇ ਹੋਣਗੇ ਯਾਰ ਮੇਰੇ ਹਿਸਾਬ ਨਾਲ ਤਾਂ ਹਨਾ। 10 ਕੁ ਵੱਜ ਗਏ, ਧੁੱਪਾਂ ਧੁੱਪਾਂ ਲੱਗੀਆਂ ਪਈਆਂ ਪੂਰੀਆਂ ਕਰੜੀਆਂ, ਐਨ ਗੇਟ ਖੁੱਲਾ ਪਿਆ ਸਾਰਾ ਜਮਾਂ, ਠੀਕ ਹੈ। ਇਹ ਸਾਡੇ ਵਾਲੇ ਵਰਗੇ ਪਤਾ ਨਹੀਂ ਕੀ ਕਰੀ ਜਾਂਦੇ ਸੀ ਯਾਰ, ਪਤਾ ਨਹੀਂ ਗੇਟ ਗੂਟ ਉੱਚਾ ਕਰਕੇ ਇਹ ਕੀ ਕਰਕੇ ਗਏ ਆ, ਰੌਲਾ ਜਿਹਾ ਪਾਈ ਗਏ ਆ ਤੇ ਮੈਨੂੰ ਜਾਗ ਆ ਗਈ ਸੀ ਵੈਸੇ ਤਾਂ ਉਦਾਂ ਹੀ ਪਹਿਲਾਂ। ਪਰ ਗੇਟ ਭੇੜਦੀ ਯਾਰ ਹਨਾ, ਇਹ ਖੁੱਲਾ ਨਹੀਂ ਰੱਖ ਸਕਦੇ ਆਪਾਂ, ਇਹਨੂੰ ਤਾਂ ਜਮਾਂ ਭੇੜ ਕੇ ਰੱਖਣਾ ਪਊਗਾ। ਇੱਧਰੋਂ ਆਹ ਲਾਈਟ ਕਰ ਦਈਏ ਬੰਦ, ਇਹ ਤਾਂ ਬੰਦ ਹੀ ਆ। ਹੈਂ ਜੀ, ਚੱਕ ਲਈਆਂ ਚਾਬੀਆਂ ਜੀ, ਖੁੱਲ ਗਏ ਖੁੱਡੇ, ਟੇਬਲ ਵੀ ਪਹੁੰਚ ਗਿਆ ਇੱਧਰ ਲੈ ਕੇ ਆਪਦੀ ਬਾਈਕ। ਇੱਧਰ ਇਹਨਾਂ ਕੋਲੇ ਕਿੱਧਰੋਂ ਹੀ ਨਾ ਬੱਚੇ ਤੇ ਇੱਧਰੋਂ ਕੱਢ ਰਹੇ ਆ ਕਿ ਗੋਸ਼ੇ ਗੋਸ਼ੇ ਬਾਹਲੀ ਤੜਫੜ ਜੀ ਕਰੀ ਜਾਂਦੇ, ਪਰ ਇਹਨਾਂ ਨੂੰ ਉਡਾ ਦਈਏ, ਇਹਨਾਂ ਨੂੰ ਕੱਢ ਕੇ ਇੱਕ ਮਿੰਟ ਇਹਨੂੰ ਚੱਕ ਲਿਆ ਮੈਂ ਜਮਾਂ ਨਾਲ ਲਾ, ਫਿਰ ਢੋ ਲੱਗ ਜੂਗਾ ਵਧੀਆ ਇੱਥੇ ਆਪਣਾ। ਸਾਡਾ ਹੋਰ ਚੱਕਣਾ ਪਊਗਾ ਇਹ ਇੱਥੇ। ਨਹੀਂ ਨਹੀਂ, ਕੋਈ ਗੱਲ ਨਹੀਂ। ਤੂੰ ਕਹਿੰਦਾ ਨਹੀਂ ਸੀ ਕੱਲ ਵੀ ਉਹ ਆਪਣਾ 64 ਵਾਲੇ ਦੇ ਸਾਰੇ ਸਹੀ ਲੱਗ ਗਏ। ਕੱਲ ਟੈਂਕੀ ਤੋਂ ਫੜ ਕੇ ਲਿਆਂਦਾ ਇੱਕ ਇਹਨਾਂ ਦਾ, ਸੱਚੀ ਆਵੜਿਆ ਸੀਗਾ ਸੌਂਹ ਲੱਗੇ। ਮੇਰੇ ਤੇਰੀ ਗੱਲ ਯਾਦ ਆ ਗਈ ਹੁਣ ਤੈਨੂੰ ਵੇਖ ਕੇ, ਮੈਂ ਤੂੰ ਆਖੀ ਜਾਂਦਾ ਸੀ ਇਹ 64 ਸਾਲ ਨੇ ਐਤਕੀ ਰਿਕਾਰਡ ਕਾਇਮ ਕਰਤੇ ਵੀ ਸਿੱਧੇ ਲੱਗ ਗਏ, ਤੇ ਮੈਂ ਤੇਰੀ ਟੈਂਕੀ ਤੇ ਆ ਵੜਿਆ। ਮੈਂ ਰਾਤ ਨੂੰ ਟੈਂਕੀ ਤੋਂ ਲਾਹ ਕੇ ਲਿਆਂਦਾ ਵਾਟਰ ਬਾਕਸ ਵਾਲੀ ਤੇ, ਸੱਚੀ ਸੌਂਹ ਲੱਗੇ। ਜਮਾਂ ਛੋਟਾ ਬੱਚਾ ਸਿੱਧਾ ਹੀ ਤੁਰਿਆ ਗਿਆ ਇੱਥੋਂ ਉੱਡ ਕੇ ਤੇ ਟੈਂਕੀ ਤੇ ਆ ਕੇ ਇੱਥੇ ਆ ਗਿਆ, ਸਾਨੂੰ ਰਾਤ ਨੂੰ ਫੜ ਲਿਆਂਦਾ। ਪਤਾ ਨਹੀਂ ਚੌੜ ਕਰੀ ਜਾਂਦਾ ਮੈਂ ਤਾਂ, ਤੇ ਫੜ ਕੇ ਲਿਆਂਦਾ ਜ਼ਰੂਰ। ਫਿਰ ਹੁਣ ਸਾਰੇ ਚੇਪੀਆਂ ਲਾ ਦਿਆਂ, ਚੇਪੀਆਂ ਲਾਉਣਾ ਸੀ ਨਾ। ਹਾਂ, ਚੱਲ ਕੋਈ ਗੱਲ ਨਹੀਂ। ਚਲੋ ਬਈ ਬੱਚੇ ਕੱਢੀਏ ਆਪਾਂ ਲੈ ਕੇ ਬਾਬੇ ਤੋਂ ਨਾ। ਤੇ ਸਭ ਤੋਂ ਪਹਿਲਾਂ ਬੱਚਾ ਕੱਢੀਏ ਆਪਾਂ ਤਾਂ ਮੁਰੀ ਆਇਆ ਬੈਠਾ ਆਪਣਾ ਹਰਾ ਖੂੰਜਾ ਗੁਲਾਬੀ ਟੂਸਾ। ਚੱਲ ਪੁੱਤ ਓਏ। ਤੇ ਇਹ ਕੱਢਤਾ ਬਾਹਰ, ਇਹ ਕਿੱਧਰ ਹੋ ਗਿਆ ਸਿੱਧਾ ਆਇਆ। ਇੱਕ ਇਹ ਹੋ ਗਿਆ, ਇੱਕ ਉਹ ਤੋਂ ਬਾਅਦ ਹੋ ਗਿਆ ਭਾਈ ਹਰਾ ਗੁਲਾਬੀ ਟੂਸਾ, ਠੀਕ ਹੈ। ਤੇ ਇਹਨੂੰ ਵੀ ਛੱਡ ਦਈਏ। ਚੱਲ ਪੁੱਤ ਓਏ, ਬਹਿ ਜਾ ਬਾਹਰ, ਉੱਡਣਾ ਨਹੀਂ ਕਰਾ, ਬੈਠ ਜਾ। ਵੱਜ ਗਈ। ਲਓ ਜੀ, ਇੱਕ ਇਹ ਹੋ ਗਿਆ ਹਰੀਆਂ ਕਾਂਤਰਾਂ। ਚੱਲ ਸ਼ੇਰਾ, ਇਹਦੇ ਭਰਾ ਦੇ ਤਾਂ ਛਾਪ ਪਵਾਤੀ ਆਪਾਂ, ਇਹਦੇ ਨਾਲ ਪਵਾ ਦਈਏ ਹੁਣ। ਲਓ ਜੀ, ਇੱਕ ਇਹ ਹੋ ਗਿਆ ਹਰੀ ਬਗਲ ਵਾਲਾ। ਤੇ ਅੱਜ ਸੱਚੀ ਲਾਸਟ ਉਡਾਈ ਹੈ ਇਹਦੀ, ਬਸ ਘਰੇ ਆ ਜੇ, ਠੀਕ ਹੈ ਕਿ ਨਹੀਂ? ਤੇ ਥੋੜੇ ਜੇ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਹਾਂਜੀ ਮੇਰੇ ਵੀਰੋ, ਤੇ ਇੱਕ ਇਹ ਛੱਡ ਦੇ ਗੁਲਾਬੀ ਟੋਰੀ ਹੈ ਕੱਲਾ। ਉਹੀ ਤਾਂ ਮੈਂ ਆਖਿਆ ਨਾ, ਆਏਂ ਨਹੀਂ ਪਤਾ ਦੋ ਤਿੰਨ ਨੂੰ ਨਾਲ ਲਈ ਹਰੀ ਬਗਲ ਵਾਲਾ। ਤੇ ਬਸ ਅੱਜ ਮੁੜਿਆ ਫਿਰ ਤਾਂ ਆਪਾਂ ਵੀ ਬਾਈ ਸਾਡੀ ਲਾ ਦਿਆਂਗੇ। ਹੋਰ ਕਿਹੜਾ ਕੱਢ ਗਏ ਹੁਣ ਕੋਈ ਬੱਚਾ ਆਪਾਂ? ਹਾਂ, ਆਹ ਕੱਢ ਦੇ ਨਾ, ਫੜ ਜਾ ਆਪਣੇ ਘੈਂਟ ਟੂਸਿਆਂ ਵਾਲਾ। ਲਓ ਜੀ, ਇੱਕ ਇਹ ਛੱਡ ਦੇ ਗੁਲਾਬੀ ਟੂਸੇ ਵਾਲਾ ਕਾਲਾ ਚੀਨਾ। ਇਹਦੇ ਥੱਲੇ ਨੇੜੇ ਹੀ ਸਾਰਤਾ ਨੇ ਤਾਂ।
ਹੈਂ? ਕੱਲ੍ਹ ਵੀ ਉੱਡਿਆ ਸੀ, ਹਾਂ। ਤੇ ਕੁਛ ਨੇ ਤਾਂ ਅੱਜ ਵੀ ਕੱਢ ਦੇਣੇ ਮੈਂ ਕਿਹਾ। ਇੱਕ ਇਹਦਾ ਭਰਾ ਹੋ ਗਿਆ ਗੁਲਾਬੀ ਇਹ ਟੂਸੇ ਵਾਲਾ, ਤੇ ਇਹਨੂੰ ਵੀ ਕੱਢ ਦਈਏ। ਲੈ ਚੱਲ ਸ਼ੇਰਾ। ਤੇ ਮੇਰੇ ਹਿਸਾਬ ਨਾਲ ਬੱਚੇ ਬਹੁਤ ਕੱਢਤੇ ਆ, ਬਸ ਕਰ ਯਾਰ। ਲਓ ਜੀ, ਇੱਕ ਇਹ ਕੱਢ ਦਈਏ, ਢਿੱਡ ਟੂਸਾ, ਠੀਕ ਹੈ। ਹੋ ਜਾ ਸੰਨ ਚ ਨਾ ਜੀ, ਤੂੰ ਗੰਢ ਜੀ ਨਾ ਹੋਵੇ ਤਾਂ। ਲਓ ਜੀ, ਤੇ ਲਾਸਟ ਬੱਚਾ, ਬਸ ਬਹੁਤ ਕੱਢਤੇ। ਹੁਣ ਨਹੀਂ ਇਦੂੰ ਬਾਅਦ ਕੱਢਦੇ ਹੋਰ, ਇਦੂੰ ਬਾਅਦ ਛੋਟੇ ਕੱਢਾਂਗੇ ਆਪਾਂ ਜਦੋਂ ਕੱਢੇ, ਠੀਕ ਹੈ ਕਿ ਨਹੀਂ? ਇਹਦੀ ਬਾਬੇ ਉਹ ਗੰਢ ਜੀ ਨਿਕਲ ਕੇ ਡਿੱਗ ਪਈ ਵੀ, ਆਹ ਦੇਖੋ ਸੱਚੀ। ਇੱਕ ਤਾਂ ਹੁੰਦੀ ਹੈ ਵਿੱਚ ਮੁੱਕ ਗਈ, ਇਹਦੀ ਨਿਕਲ ਕੇ ਡਿੱਗੀ ਹੈ ਵਿੱਚੋਂ। ਆਹ ਦੇਖੋ ਲੈ, ਜਿਹੜੇ ਬੱਚੇ ਦੇ ਇਨਫੈਕਸ਼ਨ ਸੀਗੀ ਪਿਛਲੇ ਪਾਸੇ, ਤੇ ਗੰਢ ਜੀ ਸੈੱਟ ਹੋ ਗਈ ਜਮਾਂ, ਪਰ ਉਹ ਕਮਜ਼ੋਰਾ ਰਹਿ ਗਿਆ ਬੱਚਾ ਇਹ। ਇਨਫੈਕਸ਼ਨ ਜਮਾਂ ਸੈੱਟ ਹੈ, ਇਹਦੀ ਗੰਢ ਜੀ ਲਹਿ ਕੇ ਡਿੱਗ ਪਈ ਸੀ, ਉਹ ਵੀ ਤੁਹਾਨੂੰ ਦਿਖਾਣਾ ਦੂਜੇ ਖੁੱਡੇ ਚੋਂ ਚੱਕ ਕੇ। ਤੇ ਲੱਗਦਾ ਤੁਹਾਨੂੰ ਦੂਜਾ ਬੱਚਾ ਵੀ ਦਿਖਾ ਦਈਏ ਬਈ, ਜਿਹਦਾ ਟ੍ਰੀਟਮੈਂਟ ਕੀਤਾ ਸੀਗਾ, ਮੁੜ ਕੇ ਆਖੂਗਾ ਵੀ ਦਿਖਾਇਆ ਨਹੀਂ ਹਨਾ ਬੱਚਾ ਕਦੇ। ਖੜ ਜਾ ਪੁੱਤ, ਐਂ ਕਿਉਂ ਕਰਦਾ ਹੈਗਾ? ਲੈ ਹੁਣ ਤਾਂ ਹੱਥ ਨਹੀਂ ਧਰਾਉਂਦਾ ਇਹ। ਤੁਸੀਂ ਕਹਿੰਦੇ ਸੀ ਆਏਂ ਆ, ਇਹ ਆ, ਉਹ ਆ ਹਨਾ। ਆਹ ਦੇਖੋ ਲੈ, ਇੱਕ ਨੰਬਰ ਹੈ ਬੱਚਾ ਵੀ। ਟਾਂਕੇ ਟੂੰਕੇ ਐਨ ਸਿਰਾ ਲੱਗ ਗਏ ਸੀ ਇਹਦੇ ਚੋਬਰ ਦੇ, ਤੇ ਜਮਾਂ ਸੈੱਟ ਹੈ। ਹੈਂ? ਲੈ, ਓਕੇ। ਅਮਰੀਕੀ ਵਾਲਾ? ਨਹੀਂ, ਅਮਰੀਕੀ ਵਾਲਾ ਸੀਨ ਕੱਟੇ ਨਹੀਂ, ਮੈਂ ਵੀਡੀਓ ਐਡਿਟ ਕਰੀ ਆ, ਉਹ ਵੀ ਲਾਇਆ ਅਮਰੀਕੀ ਵਾਲਾ। ਹਾਂ, ਉਹ ਨਹੀਂ ਕੱਟਦੇ ਆਪਾਂ। ਲਓ ਜੀ, ਇੱਧਰ ਹੁਣ ਗੰਢ ਜੀ ਵੀ ਚੱਕ ਕੇ ਦਿਖਾ ਕੇ, ਜਿਹੜੀ ਬੱਚੇ ਦੀ ਨਾ ਡਿੱਗੀ ਉਹ ਸੀਗੀ। ਤੇ ਇੱਕ ਇਹਨਾਂ ਥੱਲੇ ਸੱਚ ਬੱਚਾ ਧਰਿਆ ਸੀ ਪਲਾਉਣ ਵਾਸਤੇ, ਪਤਾ ਨਹੀਂ ਚੋਕ ਚੱਕਦੀ ਸੀ ਕਿ ਨਹੀਂ। ਹਾਏ ਓਏ, ਦੇ ਤੀ ਕਰਮਾਂ ਵਾਲੀ ਨੇ। ਖੜ ਜਾ, ਉਹ ਪਾਸੇ ਹਟ, ਵਿਖਾ ਦਿੰਦੇ ਮੈਨੂੰ ਚੱਕ ਕੇ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ। ਆ ਪਈ, ਆਹ ਦੇਖੋ, ਖੜ ਜਾ, ਲੈ ਉਹ ਪੁਆਇੰਟ ਦੀ ਜਾਲ ਹੀ ਆਵੇ ਨਾ ਹੁਣ ਤਾਂ। ਲਓ ਜੀ, ਆਹ ਚੀਜ਼ ਸੀਗੀ ਜਿਹੜੀ ਇਹਦੇ ਵਿੱਚ ਸੀਗੀ, ਇਨਫੈਕਸ਼ਨ ਉਨਫੈਕਸ਼ਨ ਹੀ ਸੀਗੀ ਇਹ ਪ੍ਰਕਾਰ ਦੀ ਇਹ ਵਾਧੂ, ਠੀਕ ਹੈ। ਆਹ ਚੀਜ਼ ਸੀਗੀ, ਲਓ, ਠੀਕ ਹੈ, ਆਪੇ ਨਿਕਲ ਗਈ। ਲਿਆਂਦਾ, ਕੰਗ੍ਰੈਚੁਲੇਸ਼ਨਸ, ਟਿਵਲੀ ਨੇ ਵੀ ਨਿਊ ਫੋਨ ਲਿਆਂਦਾ ਬ੍ਰੋ। ਹੁਣ ਦੇਖੋ ਕੁਛ ਨਾ ਕੁਛ ਬਣ ਸਕਦਾ, ਕੀ ਪਤਾ ਆਉਂਦੇ ਵਾਰੀ ਨੂੰ ਵੀਡੀਓ ਆਇਆ ਕਰਨ YouTube ਤੇ, ਠੀਕ ਹੈ ਕਿ ਨਹੀਂ? ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਇਹਨੂੰ ਇੱਥੇ ਰੱਖ ਦੇ ਸਾਂਭ ਕੇ, ਸ਼ੀਸ਼ੇ ਚੜਾਵਾਂਗੇ, ਬਹੁਤ ਚੰਗੀ ਚੀਜ਼ ਹੈ। ਹਾਂਜੀ, ਤੇ ਇੱਧਰ ਬੈਠਕ ਵੀ ਖੋਲ੍ਹ ਲਈ, ਲਾਈਟਾਂ ਲੂਟਾਂ ਕਰ ਦਈਏ ਭਾਈ ਬੰਦ ਇੱਧਰ ਵੀ। ਲਾ ਦਈਏ ਭਾਈ, ਬਹੁਤ ਟਾਈਮ ਹੋ ਗਿਆ ਛਤਰੀ ਤੇ ਬੈਠਿਆਂ ਨੂੰ। ਚਲੋ, ਚਲੋ, ਚਲੋ ਸ਼ੇਰੋ। ਸਹੀ ਹੈ, ਓਕੇ ਹੋ ਗਈ ਰਿਪੋਰਟ, ਠੀਕ ਹੈ ਕਿ ਨਹੀਂ? ਵਾਹ, ਉੱਡ ਜਾਣ ਦੇ, ਗਿਣ ਲਗੇ ਆਪਾਂ 3, 6, 7, 8, 9। 9 ਛੱਡਿਆ ਨਾ ਮੇਰੇ ਹਿਸਾਬ ਨਾਲ, 9 ਛੱਡਤੇ ਬਈ, ਠੀਕ ਹੈ। ਆਹ ਰਲ ਗਈ ਟੋਲੀ ਤੇ ਬਾਕੀ ਦੋ ਅੱਡ ਫਿਰਦੇ ਆ ਪਹਿਲਾਂ, ਠੀਕ ਹੈ ਕਿ ਨਹੀਂ? ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ ਬਈ, ਓਕੇ ਦੀਆਂ ਰਿਪੋਰਟਾਂ ਹੋ ਗਈਆਂ। ਤੇ ਹੈ ਕਮਾਲ ਹੋ ਗਈ ਯਾਰ, ਟਿਬਲੀ ਵਰਗੇ ਕਿੱਧਰ ਗਏ ਦਮਣੀ ਵਰਗੇ?
ਪਤੰਦਰ ਦੱਸ ਕੇ ਵੀ ਨਹੀਂ ਗਏ ਯਾਰ ਅਸੀਂ ਜਾਂਦੇ ਆ ਹਨਾ। ਚਲੋ ਕੋਈ ਗੱਲ ਨਹੀਂ, ਫਿਰ ਕੀ ਆ। ਤੇ ਬੱਚੇ ਬੁੱਚੇ ਫਿਰਦੇ ਆ ਬਈ ਸਾਰੇ, ਬਾਕੀ ਕਰੀ ਨਿਗਾਹ ਮਾਰਨਾ ਰੂਟ। ਹਾਂਜੀ ਮੇਰੇ ਵੀਰੋ, ਤੇ ਠੱਲਾਂ ਦੀ ਵੀ ਅਨਬਾਕਸਿੰਗ ਕਰਤੀ ਸੀ ਬਈ ਆਪਾਂ, ਠੀਕ ਹੈ ਕਿ ਨਹੀਂ? ਆ ਦੇਖੋ, ਤੇ ਇਹਨਾਂ ਦੀ ਇੱਕ ਸਪੈਸ਼ਲ ਅਲੱਗ ਵੀਡੀਓ ਬਣਾਤੀ ਆਪਾਂ ਵੀ ਕੀ ਹਿਸਾਬ ਕਿਤਾਬ ਹੈ, ਕੀ ਪ੍ਰਾਈਸ ਹੈ, ਕੀ ਰੇਟ ਹੈ, ਕੀ ਸਾਈਜ਼ ਹੈ, ਕੀ ਚੱਕਰ ਹੈ ਸਾਰਾ। ਓਕੇ ਰਿਪੋਰਟਾਂ। ਤੇ ਹੁਣ ਮਾਰੀ ਆਪਾਂ ਬੱਚਿਆਂ ਤੇ ਨਿਗਾਹ, ਬੱਚਿਆਂ ਤੇ। ਬੱਚੇ, ਮਾਨਸਾ ਵਾਲਾ ਕਹਿੰਦਾ ਹੁੰਦਾ ਜਿਵੇਂ ਬੱਚੇ, ਬੱਚੇ ਦੇਖੀਏ ਆਪਣੇ। ਹੋ ਜਾਂਦੇ ਸਿੱਧੇ ਹੀ। ਚਾਰ ਤਾਂ ਦਿਖ ਗਏ, ਨਹੀਂ ਨਹੀਂ, ਚਾਰ ਕੋ ਪੰਜ, ਪੰਜ ਕੋ ਛੇ ਆ ਬਈ ਓਏ, ਛੇ ਤਾਂ ਸਿੱਧਾ ਹੀ ਲੱਗ ਗਏ ਮੱਥੇ ਆਪਣੇ, ਠੀਕ ਹੈ ਕਿ ਨਹੀਂ? ਹਾਂਜੀ, ਕੱਢੀਏ ਸਾਰੇ ਛੋਟੇ ਬੱਚੇ ਬਾਹਰ, ਠੀਕ ਹੈ। ਆ ਜਾਓ ਓਏ ਗੋਲਿਓ ਚਿੱਟਿਓ ਸਭ ਦੇ। ਐ ਕੱਢੀਏ ਕੜੈਲਾ। ਚੱਲ ਸ਼ੇਰਾ ਛਤਰੀ ਤੇ। ਸਿਆਣਾ ਨਾ, ਸਿਆਣਾ ਤਾਂ ਹੈਗਾ, ਪਰ ਇਹਦਾ ਫੌਹ ਨਹੀਂ ਪਿਆ ਛਤਰੀ ਤੇ ਜਾਣ ਦਾ। ਊਂ ਨਾ ਕਿਤੇ ਮੋਟਰਸਾਈਕਲ ਤੇ, ਓਹੋ, ਚੱਲ ਕੋਈ ਨਾ, ਹੋ ਜਾਂਦੀ ਆਵਾਜ਼ ਘਾਟ, ਨਹੀਂ ਪਤਾ ਲੱਗਦਾ। ਇਹ ਕਿਹਨੂੰ ਛੱਡ ਦਈਏ ਭਾਈ, ਕਿੱਥੇ ਲੱਗਦੀ ਇਹਨਾਂ ਦੀ ਥੱਲੇ। ਤੀਜਾ ਬੱਚਾ ਛੋਟਾ, ਚੱਲ ਚੱਲ, ਹਾਂ ਓਕੇ ਹੋ ਗਈ। ਇਧਰ ਆਪਣਾ ਹੋ ਗਿਆ ਗੋਲਾ ਮੈਨ, ਗੁਲਾਬੀ ਬਗਲਾਂ, ਨੀਚੇ ਸੇ ਗੋਲਾ, ਉੱਪਰ ਸੇ ਚੀਨਾ ਬਾਇਆ। ਲਓ ਜੀ, ਸਾਰੇ ਬੱਚੇ ਕੱਢਤੇ ਬਾਹਰ, ਕੱਲੇ ਆਹ ਤਿੰਨ ਬੱਚੇ ਰਹਿ ਗਏ। ਦੋ ਤਾਂ ਜਿਹੜੇ ਬੰਦ ਕੀਤੇ, ਇੱਕ ਜਿਹੜੇ ਦੇ ਬਾਜ ਨੇ ਸੱਟ ਮਾਰੀ ਹੈ, ਉਹ ਇੱਕ ਥੱਲੜਾ ਵੀ ਰਹਿ ਗਿਆ ਹੱਥ ਵਿਚਾਰਾ। ਚੱਲ ਕੋਈ ਨਾ। ਆ 64 ਵਾਲੇ ਜਿਹਨਾਂ ਦੇ ਚੇਪੀਆਂ ਲਾਈਆਂ, ਹੁਣ ਉੱਡ ਕੇ ਦਿਖਾ ਫਿਰ, ਹੁਣ ਪਤਾ ਲੱਗੇ ਥੋੜੇ ਜ਼ੋਰ ਦਾ। ਹੁਣ ਜਾਓ ਟੈਂਕੀਆਂ ਤੇ। ਤੇ ਓਕੇ ਬ੍ਰੋ, ਇੱਕ ਉਹ ਛੋਟਾ ਬੱਚਾ ਹੈ, ਉਹ ਵੀ ਇੱਧਰ ਸ਼ਿਫਟ ਕਰਤਾ, ਕਿਉਂਕਿ ਉਹਦੇ ਮਾਂ ਪਿਓ ਥੱਲੇ ਨਾ ਮੈਂ ਦੂਰੇ ਇੱਕ ਆਂਡਾ ਧਰਤਾ ਪਲਾਉਣ ਨੂੰ ਕਿਸੇ ਦਾ, ਫਿਰ ਮੈਂ ਕਿਹਾ ਇਹਨੂੰ ਇੱਧਰ ਸ਼ਿਫਟ ਕਰ ਦੇਣਾ, ਬੱਚਾ ਤਾਂ ਵੱਡਾ ਹੈ, ਊਂ ਕਮਜ਼ੋਰਾ ਰਹਿ ਗਿਆ, ਉਹ ਗੱਲ ਵੱਖਰੀ ਹੈ, ਤੇ ਆਪੇ ਦਾਣੇ ਪਾਣੀ ਖਾ ਲਿਆ ਕਰੂਗਾ। ਨਵਾਂ ਕਬੂਤਰ ਵੀ ਆਇਆ ਫਿਰਦਾ ਬਈ ਵਿੱਚ, ਪਤਾ ਨਹੀਂ ਕਿਹਦਾ, ਆ ਜਾਂਦਾ। ਖੜ ਜਾ ਇੱਕ ਮਿੰਟ। ਹਰੀ ਟੌਰੀ, ਹਰਾ ਗਲ ਹਰੀ ਟੌਰੀ, ਕਹਿਣ ਦਾ ਭਾਵ ਹਰਾ ਘੰਡ ਹਰੀ ਟੌਰੀ। ਜੀ ਫਿਸਰ ਰਹੀ ਹੈ ਮੇਰੇ ਵੀਰੋ, ਠੱਪੇ ਮਾਰੀ ਜਾਂਦੇ ਇੱਥੇ ਯਾਰ ਹਨਾ। ਇੱਕ ਮਿੰਟ, ਇੱਥੋਂ ਆ ਮੁੜ ਕੇ ਆਊ ਇਹਨਾਂ 'ਚ, ਖੜ ਜਾ ਫੇਰ। ਹਰੀ ਟੌਰੀ ਹਰਾ ਘੰਡ ਕਿੱਧਰ ਗਿਆ? ਮੁੜੇ ਹੀ ਨਹੀਂ ਓਏ। ਹਾਂ, ਆ ਜਾਂਦਾ ਹਰੀ ਟੌਰੀ ਤੇ ਹਰਾ ਘੰਡ। ਤੇ ਛੋਟੇ ਬੱਚੇ ਬਈ ਦੋ ਕੱਢਤੇ ਸੀਗੇ ਬਾਹਰ, ਤੇ ਹੁਣ ਖੇਤੋਂ ਫੋਨ ਆ ਗਿਆ, ਕਹਿੰਦੇ ਵੀ ਐਂ ਕਰਕੇ ਦਵਾਈ ਫੜਾ ਕੇ ਜਾ ਖੇਤ। ਮੈਂ ਵੀ ਚੱਲ ਆ ਜਾਨਾ ਹਨਾ, ਊਂ ਤਾਂ ਬੱਚੇ ਬੁੱਚੇ ਬੈਠੇ ਆ ਬਾਹਰ ਯਾਰ, ਚਲੋ ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਭੱਜ ਕੇ ਫੜਾ ਆਉਣੇ ਆ ਬਸ, ਰੱਬ ਰਾਖਾ ਹੀ ਹੈ। ਐਂ ਔਖਾ ਹੋ ਜਾਂਦਾ ਨਾ ਇਕੱਲੇ ਬੰਦੇ ਦਾ ਯਾਰ, ਜੇ ਕੋਈ ਇੱਥੇ ਬੈਠਾ ਹੋਵੇ ਤਾਂ ਗੱਲ ਵੱਖਰੀ ਹੈ, ਨਿਗਾਹ ਰਹਿੰਦੀ ਹੈ ਨਾਲ ਮਾੜੀ ਮੋਟੀ। ਬਾਕੀ ਦੂਜੇ ਬੱਚੇ ਤਾਂ ਸਾਰੇ ਛਤਰੀਆਂ ਵਾਲੇ ਹੀ ਆ, ਪੱਕੇ ਹੀ ਆ ਹਨਾ, ਉਹ ਤਾਂ ਐ ਨਹੀਂ ਕੋਈ ਉੱਡ ਕੇ ਆਸੇ ਪਾਸੇ ਤਾਂ ਨਹੀਂ ਬਹਿੰਦਾ, ਜੇ ਉੱਡੇ ਤੇ ਸਿੱਧਾ ਤਾਂਹ ਨੂੰ ਜਾਣਗੇ। ਦੋ ਬੱਚੇ ਛੋਟੇ ਆ ਚਿੱਟੇ ਬਾਹਰ ਕੱਢੇ ਆ, ਉਹ ਐਂ ਆ ਵੀ ਉੱਡ ਕੇ ਆਸੇ ਪਾਸੇ ਨਾ ਬਹਿਣ ਕਿਤੇ, ਆਉਂਦੇ ਨੂੰ ਬਿੱਲੀ ਦਾਖ ਦੇ ਜੇ ਹਨਾ। ਚੱਕ ਲਿਆ ਜੀ ਮੈਡੀਸਨ, ਕਹਿਣ ਲੱਗਿਆ ਸੀਗਾ ਮੈਂ ਦਵਾਈ, ਆਹ ਦਵਾਈ ਖੇਤ ਫੜਾਈ ਬਸ। ਆਉਂਦੇ ਤੱਕ ਸਿਆਣੇ ਪੁੱਤ ਬਣ ਕੇ ਬੈਠੇ ਰਹੋ, 5 ਮਿੰਟਾਂ 'ਚ ਹੀ ਮੁੜ ਆਊਂਗਾ ਬਾਹਰ ਮੈਂ। ਉਦੋਂ ਬਾਅਦ ਫਿਰ ਕੋਈ ਮਰਜ਼ੀ ਹਰਕਤ ਕਰ ਦਿਓ। ਕੋਈ ਫੇਰ ਆਪਾਂ ਕੋਲੇ ਹੁੰਨੇ ਆ, ਫਿਰ ਆਪਾਂ ਸਾਂਭ ਸਕਦੇ ਹਾਂ। ਜਦੋਂ ਆਪਾਂ ਕੋਲੇ ਨਹੀਂ ਹੋਏ, ਫਿਰ ਆਪਾਂ ਉਹ ਚੀਜ਼ ਤੇ ਕੁਝ ਨਹੀਂ ਕਰ ਸਕਦੇ। ਓ ਜੀ, ਚੱਲੀਏ ਘਰ ਨੂੰ, ਫੜਾਤੀ ਦਵਾਈ ਖੇਤ, ਠੀਕ ਆ। ਤੇ ਜਿਹੜੀ ਇੱਧਰਲੀ ਕਣਕ ਬੀਜੀ ਸੀ ਪਹਿਲਾਂ ਆਪਾਂ ਹਨਾ, ਵਧੀਆ ਉਗਰੇ ਐ ਤਾਂ ਕਣਕ ਤੇ ਵੀ ਨਿਗਾਹ ਮਾਰ ਲਈ ਯਾਰ ਅੱਜ, ਮੈਂ ਮਾੜੇ ਜਿਹੇ ਕਿਸਾਨ ਬਣ। ਹਾਂਜੀ ਬਾਬਿਓ, ਆ ਗਏ ਘਰੇ ਤੇ ਨਹੀਂ ਉੱਡਿਆ ਵੀ ਕੋਈ ਵੀ ਬੱਚਾ। ਤੇ ਬਾਕੀ ਚੋਬਰ ਆ ਗਿਆ ਸੀਗਾ। ਬਸ ਜਦੋਂ ਮੈਂ ਬਾਰ ਚੋਂ ਨਿਕਲਦਾ ਸੀ, ਉਧਰੋਂ ਹੀ ਉਹਦਾ ਐਂਟਰ ਹੋਣਾ ਹੋ ਗਿਆ ਬਾਰ 'ਚ, ਤੇ ਮੈਂ ਉਹਨੂੰ ਕਹਿ ਤਾ ਵੀ ਮੈਂ ਕਿਹਾ ਚੱਲ ਮੈਂ ਖੇਤ ਜਾਵਾਂ ਤੇ ਤੂੰ ਬੈਠ 2 ਮਿੰਟ। ਤੇ ਆ ਕੇ ਛੋਟੇ ਬੱਚੇ ਕੱਢਤੇ ਬਈ ਬਾਹਰ, ਦੋ ਝਾਲਰ ਵਾਲੀ ਦੇ ਆ, ਦੋ ਰੱਤੀ ਨਾਲ ਦੇ ਆ ਤੇ ਇੱਕ ਇੱਕ ਹੋਰ ਹੈ। ਦੋ ਤੇ ਦੋ ਕਿੰਨੇ ਹੋ ਗਏ? ਚਾਰ। ਤੇ ਇੱਕ ਇੱਕ ਕਿੰਨਾ ਹੋ ਗਿਆ? ਛੇ ਬੱਚੇ ਕੱਢਤੇ ਬਈ ਛੋਟੇ ਬਾਹਰ ਹੋਰ, ਠੀਕ ਹੈ। ਤੇ ਬਾਕੀ 12 ਪਹਿਲਾਂ ਵਾਲੇ ਆ ਤੇ ਬਾਕੀ ਉੱਡੇ ਫਿਰਦੇ ਆ ਸਾਰੇ, ਠੀਕ ਆ ਬੱਚੇ। ਤੇ ਸਿਰਫ ਇੱਕ ਬੱਚਾ ਬੈਠਾ ਹਜੇ ਆਪਣਾ ਗੁਲਾਬੀ ਟੋਰੀ ਵਾਲਾ, ਤੇ ਦੂਜੇ ਬੱਚੇ ਤਾਂ ਆ ਫਿਰਦੇ ਤੇ ਦੋ ਹੋ ਉਹਦੇ ਉੱਤੇ, ਠੀਕ ਹੈ। ਪਤਾ ਨਹੀਂ ਕਿੰਨੇ ਕੁ ਨੇ, ਅੱਠ ਰਹਿ ਗਏ ਮੇਰੇ ਹਿਸਾਬ ਨਾਲ। ਹੋਰ ਮੁੰਡਿਆ, ਓਕੇ ਰਿਪੋਰਟਾਂ? ਇਹ ਤਾਂ ਕੋਈ ਨਾ, ਇਹ ਤਾਂ ਚਿੱਲ ਕਰਦਾ, ਇਹ ਤਾਂ ਗੋਲਾ ਵੱਜਦਾ ਗੋਲਾ। ਬੈਠੇ ਜੀ ਬੱਚਿਆਂ ਦੀ ਨਿਗਾਹ ਤੇ, ਤੇ ਇੱਕ ਬੱਚਾ ਥੱਲੇ ਸੇਫ ਲੈਂਡਿੰਗ ਕਰਦਾ ਜਿਹੜਾ ਪਹਿਲਾਂ ਡਿੱਗਿਆ ਸੀ ਵਿਚਾਰਾ। ਚੇਪੀਆਂ ਵਾਲਿਆ ਫਿਰ ਆਈਂ ਹੈ। ਚੰਗਾ ਯਾਰ, ਪਾਸੇ ਜਾਣ ਨਾਲੋਂ ਥੱਲੇ ਘਰੇ ਤਾਂ ਡਿੱਗ ਜਾਂਦੇ, ਘਰੋਂ ਚੱਕ ਕੇ ਫੇਰ ਬਹਾ ਲੈਂਦੇ ਤਾਂ। ਹਾਂ, ਕੋਈ ਨਾ। ਤੇ ਇਧਰੋਂ ਆਹ ਮੁੰਡੇ ਆਏ ਹੋਏ ਆ ਕੋਟਲੀ ਤੋਂ, ਪਿੰਡ ਕੋਟਲੀ ਤੋਂ, ਠੀਕ ਹੈ ਕਿ ਨਹੀਂ? ਤੇ ਬਾਕੀ ਬਸ ਠੀਕ ਆ, ਬਾਕੀ ਬੱਚੇ ਬੈਠ ਗਏ ਸਾਰੇ। ਉਹ ਛਤਰੀ ਛਾਲਤੀ ਸੀਗੀ ਮੈਂ ਥੱਲੋਂ ਯਾਰ, ਇੱਕ ਨਵਾਂ ਬੱਚਾ ਉੱਡ ਗਿਆ ਸੀਗਾ ਬਗਲ ਪੂੰਝਾ ਤੇ ਜਮਾਂਦਰੂ ਕਾਲੀ ਟੌਰੀ ਦਾ। ਜਦੋਂ ਛਤਰੀ ਭੜਕਾਈ ਤੇ ਹੌਲ ਪੈ ਗਏ ਦੂਜੇ ਸਾਰਿਆਂ ਦੇ, ਤੇ ਗੜੱਚ ਗੜੱਚ ਆ ਕੇ ਸਾਰੇ ਹੀ ਵੱਜੇ ਛਤਰੀ ਤੇ, ਠੀਕ ਹੈ। ਤੇ ਤਿੰਨ ਬੱਚੇ ਉੱਡਦੇ ਰਹਿ ਗਏ ਓਨਲੀ, ਇੱਕ ਹਰੀਆ ਕਾਂਤਰਾ, ਹਰਾ ਗੁਲਾਬੀ ਟੂਸਾ, ਇੱਕ ਹਰੀ ਬਗਲ, ਠੀਕ ਹੈ। ਤੇ ਚੋਬਰਾ ਹੁਣ ਤੂੰ ਬੈਠ, ਮੁੰਡੇ ਤੁਸੀਂ ਵੀ ਬੈਠੋ, ਮੈਂ ਆ ਗਿਆ ਹੁਣੇ ਖੇਤ, ਉਹ ਫੜਾਇਆ ਮੈਂ ਕਰਾਂ ਚਾਹ ਰੋਟੀ ਆ ਕੇ। ਹਾਂਜੀ ਮੇਰੇ ਵੀਰੋ, ਆ ਗਏ ਖੇਤ ਜੀ ਚਾਹ ਰੋਟੀ ਲੈ ਕੇ। ਤੇ ਚਾਹ ਰੋਟੀ ਦਈਏ ਭਾਈ ਇਹਨਾਂ ਦੀ ਇੱਥੇ ਟੰਗ। ਓਕੇ ਰਿਪੋਰਟਾਂ, ਬਸ ਚੱਲੀਏ ਘਰ ਨੂੰ ਹਨਾ। ਕਿ ਕਣਕ ਦਿਖਾ ਦਿਓ ਤੁਹਾਨੂੰ ਮਾੜੀ ਮੋਟੀ ਜਿਹੜੀ ਉਗਰੀ ਆ, ਹਜੇ ਤਾਂ ਢੰਗੂਰ ਜੀ ਮਾਰੀ ਆ ਹਨਾ। 2, 4, 5 ਦਿਨਾਂ ਤੱਕ ਪੂਰੀ ਐਨ ਹਰੀ ਹਰੀ ਦਿਖਣ ਲੱਗ ਜਾਣਾ। ਬੱਚੇ ਲਾਹੁਣ ਲੱਗ ਗਏ, ਠੀਕ ਹੈ ਸਾਰੇ। ਪਹਿਲਾਂ ਮੈਂ ਛੋਟੇ ਬੱਚੇ ਲਾਹ ਲਈਏ, ਫਿਰ ਦੂਆ ਵੱਡੇ ਲਾਵਾਂਗੇ ਯਾਰ, ਟਾਈਮ ਬਹੁਤ ਹੋ ਗਿਆ। ਮੁੜ ਕੇ ਨਾ ਚੋਬਰ ਨੇ ਘਰੇ ਜਾਣਾ, ਦਾਲਾਂ ਦੂਲਾਂ ਪਾਉਣਾ ਪਸ਼ੂਆਂ ਨੂੰ। ਮੈਨੂੰ ਐ ਫਿਰ ਲਵਾ ਹੀ ਲਵਾਂ ਹਨਾ, ਮੁੜ ਕੇ ਇਕੱਲਾ ਔਖਾ ਹੁੰਨਾ, ਹੋਰ ਤਾਂ ਕੋਈ ਗੱਲ ਨਹੀਂ ਯਾਰ। ਮੈਂ ਕਰਨੀ ਵੀ ਇਧਰੋਂ ਮੈਂ ਆ ਜਾਊਂਗਾ। ਚਲੋ, ਚਲੋ, ਚਲੋ ਅੰਦਰ। ਚਲੋ, ਚਲੋ, ਚਲੋ ਸਿਆਣੇ ਬੇਬੀ। ਹਾਂ, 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 ਚਲੋ, ਚਲੋ, ਰੀਸ ਦੰਦ ਘੜੀਸ, ਚਲੋ, ਚਲੋ ਮਗਰ। ਚੱਲ, ਚੱਲ ਪਤੰਦਰਾ। ਆਏ ਹਾਏ ਹਾਏ, ਆ ਸਿਆਣੇ ਓਏ। ਆਹ ਤਾਂ ਕਮਲਾ ਨਿਕਲਿਆ। ਚੱਲ, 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 ਚਲੋ, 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 ਚਲੋ ਬੇਬੀ।
ਉਹ ਕਿਵੇਂ ਚਾਸੀ ਕਰਦਾ।
ਚਲੋ, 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 ਚਲੋ। ਚਲੋ।
ਲੈ, ਲੈ।
ਚਲ। ਓਕੇ ਹੋ ਗਈ ਰਿਪੋਰਟ। ਦਾਣਾ ਪਾਣੀ ਰੈਡੀ ਆ ਬ੍ਰੋ ਸਾਰੇ ਕਬੂਤਰਾਂ ਦਾ। ਤੇ ਛੋਟੇ ਬੱਚੇ ਮੈਂ ਫੇਰ ਬਾਹਰ ਕੱਢਤੇ ਸੀਗੇ ਕੁਛ ਕੁ, ਤੇ ਦੋ ਬੱਚੇ ਰਹਿ ਗਏ ਬਈ ਬਸ ਉੱਡਦੇ, ਤੇ ਉਹਨਾਂ ਨੂੰ ਬਹਾਉਣ ਲੱਗਦੇ ਆ, ਮੁੜ ਕੇ ਦਿਨ ਛਿਪ ਜੂ, ਫਿਰ ਔਖਾ ਹੋ ਜੂਗਾ ਹਨਾ, ਤਾਂ ਕਰਕੇ। ਇਹ ਉਹ ਜਾਂਦੇ ਦੋਵੇਂ, ਦਿਸ ਗਏ, ਉਹ ਫਿਰਦੇ ਆ ਆਉਂਦੇ। ਤੇ ਕਰ ਦੇਣ ਦਾ ਹੱਲ, ਥੱਲੋਂ ਕੱਢਦੇ ਆ ਆਪਾਂ ਉਦਾਂ ਦੇ ਕੋਈ ਇੱਕ ਦੋ ਬੱਚੇ। ਹਾਂਜੀ ਬਾਬਿਓ, ਇਧਰੋਂ ਕੱਢ ਦਈਏ ਵੀ ਇੱਕ ਅੱਧਾ ਆਪਾਂ ਬੱਚਾ, ਫੇਰ ਬੱਚੇ ਆਉਣਗੇ ਨੀਵੇਂ ਨੂੰ ਦੇਖ ਕੇ। ਚੱਲ ਸ਼ੇਰਾ, ਪੁੱਠਾ ਛੱਡੂਗਾ ਇਹਨੂੰ ਮੈਂ, ਫੇਰ ਲਿਆਉਂਗਾ ਭਾਲ ਕੇ। ਚੱਲ, ਚੱਲ, ਚੱਲ।
ਚੱਲ ਚੱਲ, ਭਾਲ ਲਿਆ। ਮਾੜੇ ਮੋਟੇ ਨੀਵੇਂ ਆਉਣ, ਫਿਰ ਭੜਕਾਵਾਂਗੇ ਛਤਰੀ ਆਪਾਂ। ਤੇ ਉਹਨੇ ਇਧਰੋਂ ਬੱਚੇ ਸ਼ਿਫਟ ਕਰਦਾ ਵੀ ਜਿਹੜੇ ਜਿਹੜੇ ਖੁੱਡਿਆਂ ਚੋਂ ਚੱਕੇ ਸੀ ਤੇ ਜਿਹੜੇ ਆਪਾਂ ਬੈਠਕ ਚੋਂ ਚੱਕ ਕੇ ਲਿਆਂਦੇ ਸੀ। ਤੇ ਇੱਕ ਮਿੰਟ ਬਈ, ਖੁੱਡਾ ਬੜਾ ਬਲਦਾ ਲਿਆਂਦੇ ਬਈ ਸਾਰੇ ਬੱਚੇ ਹਨਾ ਆਪੋ ਆਪਣੇ ਆਲ੍ਹਣਿਆਂ ਚ। ਹੋਇਓ ਪੁੱਤ ਸੈਟਿੰਗ ਚ। ਤੇ ਹਾਂ ਬਈ, ਬੱਚਿਆਂ ਬੁੱਚਿਆਂ ਵਾਲੀ ਹੁਣ ਟੈਨਸ਼ਨ ਫ੍ਰੀ ਆਪਾਂ ਨੂੰ। ਹੁਣ ਆਪਾਂ ਜਿਹੜੇ ਆਪਣੇ ਉੱਡਦੇ ਬੱਚੇ ਰਹਿ ਗਏ, ਉਹਨਾਂ ਦੀ ਟੈਨਸ਼ਨ ਕਰ ਗਏ ਹਨਾ। ਬਾਕੀ ਗੀਤ ਚੱਲੀ ਜਾਂਦੇ ਪਿੱਛੇ ਯਾਰ, ਕਾਪੀਰਾਈਟ ਦਾ ਵੀ ਡਰ ਰਹਿੰਦਾ ਹਨਾ, ਬੰਦ ਕਰਨੇ ਭੁੱਲ ਗਿਆ। ਪਹਿਲਾਂ ਇੱਕ ਵਾਰੀ ਕਾਪੀਰਾਈਟ ਆ ਗਿਆ ਸੀਗਾ। ਬੱਚੇ ਆਪਣੇ ਇੱਕ ਤਾਂ ਆ ਜਿਹੜਾ ਛੱਡਿਆ ਸੀਗਾ ਨਾ, ਇਹ ਤਾਂ ਥੱਲੇ ਥੱਲੇ ਫਿਰਦਾ ਹੈ। ਬਾਬੇ ਦੀ ਕਿਰਪਾ ਨਾਲ ਦੂਜੇ ਬੱਚੇ ਵੀ ਆ ਜਾਣ ਤਾਂ ਅੱਜ ਬੰਦ ਕਰ ਦਾਂਗੇ। ਹਾਂ, ਉਹ ਆਉਂਦੇ, ਉਹ ਇੱਕ ਦਿਸੀ ਜਾਂਦਾ, ਦੋਵੇਂ ਹੀ ਇੱਕ ਅੱਗੇ ਇੱਕ ਪਿੱਛੇ ਮਿਲਦਾ ਨਾ। ਆ ਗਿਆ, ਨਹੀਂ ਨਹੀਂ, ਆ ਗਿਆ, ਆ ਗਏ, ਆ ਗਏ, ਆ ਗਏ। ਬਾ ਬੋਲ ਬਾਲ ਮਾਰ। ਇਧਰੋਂ ਖੁੱਡਿਆਂ ਖੱਡਾਂ ਦੀਆਂ ਲਾਈਟਾਂ ਸੜਦੇ ਗਏ, ਜਗਮਗ ਜਗਮਗ ਕਰਦੇ ਗਏ ਮੇਰੇ ਵੀਰੋ। ਤੇ ਬੱਚਿਆਂ ਨੂੰ ਦਾਣੇ ਵੀ ਰੱਖ ਦਈਏ, ਫਿਰ ਕੱਲ ਨੂੰ ਬੱਚੇ ਛੱਡਣੇ ਵੀ ਹੁੰਦੇ ਨਾ, ਵਾਰੀ ਕਰਾਉਣੀ ਹੁੰਦੀ ਡੇਲੀ ਬੱਚਿਆਂ ਦੀ, ਫਿਰ ਮੁੜ ਕੇ ਰੱਜੇ ਬੱਚੇ ਖਰਾਬ ਕਰਦੇ ਆ, ਭੁੱਖੇ ਭਾਖੇ ਤਾਂ ਸਭ। ਆਇਓ, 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 ਆਇਓ ਪੁੱਤ, ਆਇਓ, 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 ਆਇਓ ਪੁੱਤ, ਆਇਓ, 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 ਆਇਓ। ਵੀ ਰੱਖ ਦਈਏ ਜੀ ਪਿੰਜਰੇ ਵਾਲਿਆਂ ਨੂੰ। ਆਇਓ ਬੇਟਾ, ਇਹਨਾਂ ਨੂੰ ਤਾਂ ਬੋਲ ਮਾਰਨ ਦੀ ਕੀ ਲੋੜ ਆ ਪਰ ਹਨਾ। ਆਇਓ, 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 ਆਇਓ ਸਿਆਣੇ ਬੱਚੇ। ਹਾਂਜੀ, ਓਕੇ ਓਕੇ ਰਿਪੋਰਟ। ਆ ਸੱਚਾ ਕਣਕ ਵਾਲਾ ਗੱਟਾ ਆ ਡਰਮ 'ਚ ਵੀ ਪਾਉਣਾ। ਤੇ ਲਾਈਟ ਦਾ ਵੀ ਉਦਘਾਟਨ ਕਰਤਾ ਛੱਡ ਕੇ। ਟਿਬਲੀ ਕਹਿੰਦਾ ਲਾਈਟ ਛੱਡ, ਆਈ ਨਹੀਂ ਗੱਲ ਬਣਦੀ। ਮੈਂ ਕਿਹਾ ਵੀ ਲਾਈਟ ਛੱਡ ਲੈਨੇ ਆ। ਤੇ ਬੱਚੇ ਵਾਹਵਾ ਥੱਲੇ ਲਿਆਂਦੇ ਭੜਕਾ ਭੜਕਾ ਕੇ। ਲਗਭਗ ਆ ਗਏ ਬੱਚੇ, ਠੀਕ ਆ, ਅਧਕਾਰੇ ਜੇ ਆ ਗਏ ਬਸ। ਤੇ ਬਹਾ ਲਾਂਗੇ, ਵੱਡੀ ਉਮੀਦ ਹੈ। ਲਾਈਟ ਛੱਡ ਰੱਖੀ ਆ, ਟਿਬਲੀ ਦੇ ਥੱਲੇ ਲੱਗਿਆ ਪਿਆ। ਮੈਂ ਉਤਲੀ ਛਤਰੀ ਤੇ ਜਾ ਕੇ ਭੜਕਾਉਣਾ, ਠੀਕ ਹੈ, ਤੇ ਫੇਰ ਆਉਣਗੇ ਬੱਚੇ। ਹਾਂਜੀ ਬਾਬਿਓ, ਕੇਸ ਵਿਚਰ ਗਿਆ। ਮੈਨੂੰ ਲਾਈਟ ਤੋਂ ਪਰਾਂ ਹੋ ਕੇ ਵੇਖਣ ਦੇ ਬਾਹਰ ਓਏ, ਇਧਰੋਂ ਥੱਲੋਂ ਦੀਂਹਦਾ ਨਹੀਂ ਉਹਨਾਂ। ਖੜ ਜੋ, ਕੰਮ ਅੜ ਗਿਆ ਇਹ ਤਾਂ। ਦੋ ਬੱਚੇ ਅੜ ਗਏ ਅੱਜ ਬਾਬਿਓ। ਉਹ ਘਰੇ ਮੁੜੇ ਆਉਣ ਤਾਂ ਬਾਹਲੀ ਚੰਗੀ ਗੱਲ ਹੈ। ਆ ਗਏ ਬੱਚੇ ਤਾਂ ਵੈਸੇ, ਆ ਜਾਂਦੇ ਦੋਵੇਂ। ਹੁਣ ਨਹੀਂ ਦੀਂਹਦੇ ਦੂੰਦੇ ਬਈ ਯਾਰ, ਕੈਮਰੇ ਤਾਂ ਫੋਕਸ ਕਰਨੋਂ ਹਟ ਗਿਆ, ਰਾਤ ਪੈ ਗਈ, ਛਤਰਾਂ ਬੁੜਕੀ ਜਾਂਦੀਆਂ, ਠੀਕ ਹੈ। ਟਿਬਲੀ ਉਸਤਾਦ ਤੇ ਚੋਬਰ ਆਇਆ ਹੋਇਆ ਹੈ। ਹਾਂ, ਮੇਨ ਉਸਤਾਦ। ਉਹ ਹੁਣ ਕੰਮ ਅੜਦਾ ਮੈਨੂੰ ਦੀਂਹਦਾ ਓਏ। ਆਇਓ, ਆਇਓ, ਆਇਓ। ਹੁਣ ਮੈਂ ਬੋਲਦਾ ਚਮਤਕਾਰ ਵਿਖਾਵਾਂ। ਆਇਓ, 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 ਆਇਓ। ਆਇਓ, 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 ਆਇਓ। ਆਇਓ, ਆਇਓ। ਲਾਈਟਾਂ ਲੂਟਾਂ ਛੱਡ ਦੇ ਛੇਤੀ ਛੇਤੀ। ਚੋਬਰਾ ਨਿਗਾਹ ਰੱਖੀਂ, ਚੌੜਨਾ ਚੌੜ ਰਹੀ ਬੱਚਿਆਂ 'ਚ ਓਏ। ਮੈਂ ਤਾਂ ਥੱਲੇ ਫਿਰਦਾ, ਲਾਈਟ ਲੂਟ ਛੱਡਦਾ, ਬੱਚੇ ਨਾ ਨਿਗਾਹ ਚੋਂ ਪਾਸੇ ਹੋ ਜਾਣ। ਇੱਕ ਮਿੰਟ, ਸਾਰੇ ਲਾਈਟ ਲੂਟ ਛੱਡਦਾ ਬਾਬੇ ਯਾਰ ਮੈਂ। ਬਸ ਨਿਗਾਹ ਰੱਖੀਂ ਚੰਗਾ। ਗਲੀ ਵਾਲਾ ਵੀ ਛੱਡ ਦੇ, ਭੱਜ ਗਏ। ਚਾਨਣ ਕਰ ਦੇ, ਹੋ ਵੀ ਛੱਡ ਦੇ ਟਿਬਲੀ ਜਿਹੜਾ ਤੇਰੇ ਪਿੱਛੇ ਆ ਓਏ। ਇੱਕ ਮਿੰਟ ਬਾਈ, ਇਧਰੋਂ ਆ ਵੀ ਛੱਡ ਦੇ। ਜਾਲ ਜਿਹੇ 'ਚ ਵੀ ਪਾ ਦਿਆਂਗੇ ਮੈਂ ਤਾਂ ਕਹਿਣਾ ਯਾਰ। ਆ ਗਏ ਬੱਚੇ ਤਾਂ ਆ ਗਏ ਨਾ। ਪਰ ਇੱਥੇ, ਹੈਂ?
ਕਦੋਂ ਦੇ ਆਏ ਬੈਠੇ ਆ।
ਇਹ ਤੋਂ ਥੱਲੇ ਨਹੀਂ ਹੁੰਦੇ ਟਿਬਲੀ ਕਹਿੰਦਾ। ਹਾਂਜੀ ਮੇਰੇ ਵੀਰੋ, ਹੋ ਗਿਆ ਜੀ ਉਹੀ ਕੰਮ ਜਿਹੜੀ ਚੀਜ਼ ਦਾ ਡਰ ਸੀਗਾ ਸਾਨੂੰ। ਬੱਚੇ ਨਹੀਂ ਬੈਠੇ ਦੋਵੇਂ ਹੀ, ਦੋਵੇਂ ਬੱਚੇ ਨਹੀਂ ਬੈਠੇ ਮੇਰੇ ਵੀਰੋ, ਜਮਾਂ ਬਸ ਵੱਤ ਜੇ ਤੇ ਆ ਕੇ ਖੜ ਗਏ, ਉਦੋਂ ਥੱਲੇ ਹੀ ਨਹੀਂ ਆਏ ਪਤੰਦਰ ਦੇ ਯਾਰ। ਉੱਥੇ ਕਚਾਲ ਜਿਹੀ 'ਚ ਖੜੇ ਰਹੇ ਬੱਚੇ ਦੋਵੇਂ ਬਸ। ਆਹ ਕੰਮ ਗਲਤ ਹੋ ਗਿਆ। ਤੇ ਲਾਈਟਾਂ ਲੂਟਾਂ ਛੱਡ ਰੱਖਾਂ, ਕਬੂਤਰ ਕੱਢ ਰੱਖੇ ਸੀ ਬਾਹਰ ਹਨਾ, ਤੇ ਮੁਸ਼ਕਲ ਆ ਹੁਣ ਤਾਂ ਯਾਰ ਬਾਬਿਓ। ਜੇ ਦਿਸਣੇ ਹੁੰਦੇ ਤਾਂ ਆਉਣੇ ਹੁੰਦੇ, ਆ ਹੀ ਜਾਂਦੇ, ਹੁਣ ਤਾਂ ਹਨੇਰਾ ਹੀ ਹੋ ਗਿਆ ਜਮਾਂ, ਕੰਮ ਟੇਢਾ ਹੋ ਗਿਆ। ਮੈਨੂੰ ਐ ਸੀ ਦੋਵੇਂ ਬੱਚੇ ਬਹਿ ਜਾਂਦੇ ਤਾਂ ਸੌਖਾ ਹੋ ਜਾਂਦਾ ਅੱਜ। ਚਲੋ ਕੋਈ ਗੱਲ ਨਹੀਂ। ਤੇ ਬਈ ਬੱਚੇ ਫਿਰਦੇ ਸੀਗੇ ਹਜੇ ਵੀ, ਠੀਕ ਹੈ, ਦੇਖੀ ਜਾਂਦੇ ਸੀਗੇ ਅਸੀਂ। ਲਾਈਟ ਤੇ ਇੱਕ ਬੱਚਾ ਆ ਕੇ ਗਿਆ, ਨਹੀਂ ਦੋ, ਪਹਿਲਾਂ ਤਾਂ ਦੋਵੇਂ ਆ ਗਏ ਹਨਾ, ਟਿਬਲੀ ਵਰਗਿਆਂ ਨੇ ਦੇਖੇ, ਟਿਬਲੀ ਤੇ ਇਹਨੇ ਚੋਬਰ ਨੇ, ਤੇ ਉਦੋਂ ਬਾਅਦ ਫਿਰ ਇੱਕ ਬੱਚਾ ਆ ਕੇ ਗਿਆ, ਫਿਰ ਉਹਨੂੰ ਵੇਖਿਆ ਸੀ ਬੈਟਰੀ ਲਾ ਕੇ ਚੰਗੀ ਤਰ੍ਹਾਂ। ਤੇ ਪਰ ਯਾਰ ਹਜੇ ਉਤਰਿਆ ਤੇ ਨਹੀਂ, ਹਿਸਾਬ ਜੇ ਦੇ ਫਿਰਦੇ ਆ ਹਜੇ, ਠੀਕ ਹੈ। ਕੰਮ ਟੇਢਾ ਹੋ ਗਿਆ ਅੱਜ ਯਾਰ, ਬਹਿ ਜਾਂਦੇ ਨਾ ਕਲਪਨਾ ਜੀ ਮੁੱਕ ਜਾਂਦੀ, ਹੋਰ ਤਾਂ ਕੋਈ ਗੱਲ ਨਹੀਂ। ਐਵੇਂ ਫਾਲਤੂ ਦੀ ਕਲਪਨਾ ਹੀ ਪਾ ਗਏ ਪਤੰਦਰ ਹੁਣ ਇਹ। ਤੇ ਚਲੋ ਦੇਖਦੇ ਆ ਯਾਰ ਕੀ ਬਣਦਾ ਫਿਰ। ਮੇਰੇ ਤਾਂ ਧੌਣ ਹੀ ਦੁਖਣ ਲੱਗ ਗਈ ਤਾਂ ਦੇਖ ਦੇਖ ਕੇ, ਸਹੁੰ ਵਾਲੀ ਗੱਲ ਹੀ ਆ ਜਮਾਂ। ਤਾਂ ਬੁਰਾ ਹਾਲ ਹੋਇਆ ਪਿਆ ਹੈ। 10-15 ਮਿੰਟਾਂ ਚ ਇੱਕ ਵਾਰੀ, ਮਤਲਬ ਵੀ ਬੱਚਾ ਪਿੰਡ ਪਿੰਡ ਤੇ ਉੱਡੀ ਜਾਂਦਾ ਹੈ।
ਇੱਧਰ ਫਿਰ ਥੋੜੀ ਕੰਨੀ ਆ ਗਈ ਨਾ।
ਅੱਛਾ, ਫਿਰ ਇਹ ਗੱਲ ਵੀ ਹੈ ਨਾ। ਆ ਵੀ ਯਾਰ ਬੰਦ ਕਰ ਯਾਰ, ਆ ਵੀ ਊਂ ਹੀ ਭੈਣ ਦੇ ਫੜ ਗਿਆ।
ਉਧਰ ਨੂੰ ਗਿਆ ਬੱਚਾ ਮੁੜਿਆ ਨਹੀਂ
ਇਹ ਕਲਾਉਡ ਟਾਈਮ ਕੱਸੀ ਤੇ ਤਾਂ ਨਹੀਂ ਆ ਗਿਆ, ਨਿਗਾਹ ਰੱਖਿਓ।
ਕਿਤੇ।
ਹੁਣ ਦਿਸਣਗੇ ਬਈ। ਹਾਂਜੀ ਮੇਰੇ ਵੀਰੋ, ਬਹੁਤ ਮਿਹਨਤ ਕੀਤੀ ਜੀ, ਪਰ ਹੱਥ ਨਿਰਾਸ਼ਾ ਹੀ ਲੱਗੀ ਸਾਡੇ। ਅੱਜ ਤਾਂ ਵੀਡੀਓ ਜੀ ਵੀ ਨਹੀਂ ਪਾਉਣ ਨੂੰ ਜੀ ਕਰਦਾ ਤੇ ਨਾ ਰੋਟੀ ਜੀ ਖਾਣ ਨੂੰ ਜੀ ਕਰਦਾ ਹੈ, ਤੇ ਅੱਜ ਤੱਕ ਕੁਛ ਨਹੀਂ ਚੰਗਾ ਲੱਗਦਾ। ਦਾਣੇ ਜੇ ਵੀ ਜਿਹਨਾਂ ਨੂੰ ਪਾ ਦੇ ਪਾ ਦੇ, ਦੂਜੇ ਐਂ ਬੈਠੇ ਆ ਵਿਚਾਰੇ ਜੋ ਟਰੇਆਂ ਜਿਹੀਆਂ ਬਾਹਰ ਹੀ ਪੰਗਣ। ਇੱਕ ਮਿੰਟ ਮੈਂ ਦੇਖ ਆਵਾਂ ਯਾਰ, ਕੱਢ ਜਾ। ਤੇ ਚਲੋ ਨਹੀਂ ਕੋਈ ਨਾ, ਫਿਰ ਉਹ ਤਾਂ ਸਹੀ ਗੱਲ ਆ। ਤੇ ਤਾਂਹ ਨੂੰ ਕਰ ਰੱਖੇ ਹੁਣ ਲਾਈਟ ਜੀ ਵੀ, ਦੇਖੀ ਜਾਂਦੇ ਆ ਕੀ ਬਣਦਾ ਹਨਾ। ਇਧਰੋਂ ਆਹ ਤਾਂ ਭਿੜੇ ਆ ਨਾ, ਆਹ ਤਾਂ ਭਿੜਿਆ ਕਿਤੇ ਇਹਨਾਂ ਦੇ ਹੋਰ ਕਿਤੇ ਯਾਰ। ਤੜਕੇ ਆ ਜਾਣ ਯਾਰ, ਠੀਕ ਆ, ਬਾਬਾ ਇੰਨੀ ਕਿਰਪਾ ਕਰਦੇ ਵੀ ਤੜਕੇ ਨੂੰ ਬੱਚੇ ਆ ਜਾਣ ਹਨਾ, ਤਾਂ ਕਰਕੇ।
ਆਹ ਗੱਲਾਂ ਸੁਣਾਇਆ ਕਰ ਤੂੰ, ਆਹ ਗੱਲਾਂ ਸੁਣਾਇਆ ਕਰ, ਆਂਦੇ ਲਾਈਟ ਦਾ ਕੀ ਫਾਇਦਾ ਫਿਰ, ਰਾਤ ਤਾਂ ਕਰਦੇ ਨਹੀਂ, ਆਹ ਕਰ ਗਿਆ ਮੈਂ ਰਾਤ।
ਕਿਵੇਂ? ਠੀਕ ਹੈ, ਜਿਹੜੇ ਕਹਿੰਦੇ ਸੀਗੇ
ਜਿਹੜੇ ਕਹਿੰਦੇ ਸੀ ਹਨਾ
ਵੀ ਰਾਤ ਨਹੀਂ ਕਰਦੇ ਭਰਾਵਾ, ਅਸੀਂ ਨਾ ਇਹ ਮੰਨ ਕੇ ਚੱਲ ਉਹੀ ਚੱਕਰ ਹੈ।
ਮੇਰਾ, ਕਹਿੰਦੇ ਰਾਤ ਤਾਂ ਕਰਦੇ ਨੀ, ਲਾਈਟ ਉਹੀ ਲਵਾ ਲਈ ਆਂਦਾ।
ਇਹ ਨਾ ਕਈ ਲੋਕਾਂ ਨੂੰ ਵਹਿਮ ਹੈ ਇਹ ਗੱਲਾਂ ਦਾ, ਅਸੀਂ ਡਰਦੇ ਆਂ, ਅਸੀਂ ਆਹ ਕੰਮਾਂ ਤੋਂ ਡਰਦੇ, ਰਾਤ ਨਹੀਂ ਕਰਾਉਂਦੇ ਬੱਚਿਆਂ ਤੋਂ। ਰਾਤ ਕਰਾਉਣੀ ਕੋਈ ਵੱਡੀ ਗੱਲ ਨਹੀਂ। ਤੂੰ ਦੇ ਬਰੋਬਰ ਲਾ ਮਾੜਾ ਜਿਹਾ ਮੋਟਰਸਾਈਕਲ, ਕੁਛ ਨਹੀਂ ਹੁੰਦਾ, ਜਾਣ ਦੇ ਗੇਟ ਨੂੰ, ਕੁਛ ਨਹੀਂ ਹੋਣਾ ਆਪਣਾ ਕੰਮ ਮੁੱਕਦਾ।
ਉਹ ਗੇਟ ਜਾ ਭੇੜ ਦੇ।
ਨਹੀਂ ਨਹੀਂ ਕੋਈ ਨਾ, ਇੱਥੇ ਨਹੀਂ ਵੜਦਾ ਕੋਈ, ਠੀਕ ਹੈ ਕਿ ਨਹੀਂ? ਕੋਈ ਰਾਤਾਂ, ਕੋਈ ਮੈਂ ਕਿਹਾ ਰਾਤਾਂ ਕਰਾਉਣਾ ਵੱਡੀ ਗੱਲ ਨਹੀਂ ਟਿਬਲੀ, ਬਸ ਅਸੀਂ ਆਹ ਕੰਮ ਤੋਂ ਡਰਦੇ ਆਂ ਕਿ ਨਹੀਂ ਹੈਂ।
ਹਾਂ, ਜਿਹੜੇ ਚੰਗੇ ਉਹ ਸਾਡੇ ਐਂ ਗਵਾ ਜਾਂਦੇ, ਤਾਂ ਹੀ ਸਾਨੂੰ ਤਾਂ ਐਂ ਹੁੰਦਾ ਵੀ ਬਸ ਟਾਈਮ ਨਾਲ ਹੀ ਬਹਿ ਜਾਣ। ਜਿਹੜੇ 2 ਘੰਟੇ ਉੱਡਦੇ ਸੀ, ਉੱਡਣ ਹੀ ਨਹੀਂ ਦਿੰਦੇ ਬਾਹਲਾ ਤਾਂ ਬੱਚਿਆਂ ਨੂੰ। ਬੈਟਰੀ ਲਈ ਕਿੱਥੇ ਆ ਗਿਆ?
ਵੀਡੀਓ ਲਾ ਪਹਿਲਾਂ ਤੂੰ।
ਮੈਂ ਵੀਡੀਓ ਲਾਤੀ।
ਆ ਸੀਗਾ।
ਆਹ ਫਿਰਦਾ ਬਈ, ਦੇਖ ਰਿਹਾ ਉਹਨੂੰ ਬੈਟਰੀ। ਹਾਂ, ਦੇਖ ਰਿਹਾ, ਦੇਖ ਰਿਹਾ, ਦੇਖ ਰਿਹਾ, ਦੇਖ ਰਿਹਾ, ਓਏ ਦੇਖ ਰਿਹਾ, ਪੂਰਾ ਦੇਖ ਰਿਹਾ ਬੱਚਾ। ਲਾ ਸਹੀ ਬੈਟਰੀ ਲਾ। ਹਾਂ, ਆਹ ਉੱਡਿਆ ਫਿਰਦਾ।
ਕੰਤਰਾਂ ਵਾਲਾ, ਹਰੀਆਂ ਕੰਤਰਾਂ।
ਆ ਜਾਂਦਾ, ਜਮਾਂ ਦਿਖੀ ਜਾਂਦਾ। ਇਹ ਹਰੀਆਂ ਕਾਂਤਰਾਂ ਵਾਲਾ ਬੱਚਾ ਫਿਰਦਾ ਵੀ ਪਿੰਡ ਦੇ ਦੂਜੇ ਪਾਸੇ ਆਇਆ ਖੜਾ ਹੈਗਾ ਇਹ, ਆਹ ਫਿਰਦਾ ਜਮਾਂ, ਲੈ ਸਿੱਧਾ ਹੀ ਆ ਗਿਆ ਸਪਸ਼ਟ ਬੈਟਰੀ। ਹਾਂਜੀ ਬਾਬਿਓ, ਤੇ ਆ ਗਏ ਭਾਈ ਘਰੇ, ਠੀਕ ਹੈ। ਤੇ ਬੱਚਾ ਵੀ ਉਹ ਪਿੰਡ ਦੇ ਦੂਜੇ ਪਾਸੇ ਖੜਾ ਹੈਗਾ। ਹੁਣ ਅਸੀਂ ਅੱਧ ਵਿਚਾਲੇ ਹਾਂ, ਅਸੀਂ ਅੱਧ ਵਿਚਾਲੇ ਲੌਂਕੇ ਪਏ ਆ।
ਦੀਂਦਾ ਉਹ ਵੀ ਨਹੀਂ ਸੀ ਆਪਾਂ ਨੂੰ।
ਅੱਧ ਵਿਚਾਲੇ ਅਸੀਂ ਕਿਵੇਂ ਲੌਂਕੇ ਪਏ ਆ ਵੀ ਜਦੋਂ ਨੂੰ ਸਾਨੂੰ ਐ ਹੁੰਦਾ ਵੀ ਚੱਲ ਵੀ ਹੁਣ ਬੈਠ ਬੂਠ ਗਏ ਹੋਣੇ ਕਿਸੇ ਪਾਸੇ, ਨਹੀਂ ਦੀਂਦੇ ਹਨਾ, ਉਦੋਂ ਨੂੰ ਫੇਰ ਦਿਸ ਜਾਂਦਾ ਤੁਹਾਨੂੰ ਇੱਕ ਅੱਧਾ।
ਦੀਂਦਾ ਹੈ ਹੀ ਨਹੀਂ ਸੀ ਯਾਰ ਆਪਾਂ ਨੂੰ।
ਠੀਕ ਹੈ। ਤੇ ਹਾਂ
ਆਪਾਂ ਜਾਂਦੇ ਸੀ ਫੈਕਟਰੀ ਤੇ, ਉਹ ਮੈਂ ਪੂਛ ਦੇ ਭੁਲੇਖੇ ਵੇਖ ਲਿਆ ਤੇ ਭੈਣ ਉੱਥੇ ਵੇਖ ਲਿਆ ਭੈਣ ਚੋ।
ਬਈ ਚੋਬਰ ਨੇ ਕਬੂਤਰ ਵੇਖਿਆ, ਕਹਿੰਦਾ ਵੀ ਬੱਚਾ ਉੱਡਿਆ ਫਿਰਦਾ ਆਪਣਾ ਉਧਰ। ਮੈਂ ਕਿਹਾ ਯਾਰ ਇੰਨਾ ਹਨੇਰਾ ਟਾਈਮ ਭਾਵੇਂ 8-8 ਵਜੇ ਪਏ ਹੈਗੇ, ਬੱਚਾ ਕਿਹੜਾ ਫਿਰਦਾ? ਮੈਂ ਕਿਹਾ ਉਹ ਵਾਕਈ ਬੱਚਾ ਫਿਰ ਬੈਟਰੀ ਲਾਈ ਰੱਖੀ, ਬੱਚਾ ਹਰੀਆਂ ਕਾਂਤਰਾਂ ਨਾਲ ਕਲੀਅਰ ਕਰਤਾ ਵੀ ਫਿਰਦਾ ਉਧਰ।
ਪਹਿਲਾਂ ਟੂਸੇ ਵਾਲਾ ਸੀਗਾ ਬਈ, ਇੱਥੇ ਨਿੰਮ ਦੇ ਜਮਾ ਪਿੱਛੋਂ ਗਿਆ ਟੂਸੇ ਵਾਲਾ।
ਪਹਿਲਾਂ ਘਰ ਤੇ ਟੂਸਿਆਂ ਵਾਲਾ ਜ਼ਰੂਰ ਫਿਰਦਾ ਸੀਗਾ, ਠੀਕ ਹੈ। ਤੇ ਹੁਣ ਕੱਲ
ਵੱਡੀ ਵੀ ਦਾ ਉਹ ਵੀ ਹੁਣ ਫਿਰਦਾ ਉਹ ਸਾਲੇ ਦਾ।
ਕੁੱਲ ਮਿਲਾ ਕੇ ਯਾਰ ਅੱਧੇ ਕੁ ਘੰਟੇ ਤੋਂ ਬੱਚਾ ਉੱਤੇ ਆ ਜਾਂਦਾ ਇੱਕ ਅੱਧਾ, ਤੇ
9 ਵਜੇ ਪਈ ਜਾਂਦੇ। ਮੈਂ
ਸਾਨੂੰ ਫੇਰ ਲਾਲਚ ਲਾ ਦਿੰਦੇ ਆ, ਫੇਰ ਅੱਧੇ ਘੰਟੇ ਤੋਂ ਇੱਕ ਅੱਧਾ ਬੱਚਾ ਉੱਤੇ ਆ ਜਾਂਦਾ ਹੈਗਾ।
ਵੀ ਅੱਖ ਮੈਂ ਉਧਰ ਵੇਖ ਕੇ ਤੇ ਮੈਂ ਚੱਲਦੇ ਆ ਘਰੇ।
ਇੱਕ ਹੁਣ ਫੋਨ ਆਈ ਜਾਂਦਾ ਹੈ। ਹਾਂਜੀ ਮੇਰੇ ਵੀਰੋ, ਤੇ ਬੱਚਾ ਵੀ ਹਜੇ ਉੱਡਿਆ ਫਿਰਦਾ ਆਪਣਾ, ਹਰੀਆਂ ਕਾਂਤਰਾਂ ਵਾਲਾ ਬੱਚਾ ਹਜੇ ਫਿਰਦਾ ਹੈ। ਤੇ ਚੋਬਰਾ ਮਾੜਾ ਟਾਈਮ ਦਿਖਾ ਹੈ, ਟਾਈਮ ਦਿਖਾਉਣਾ ਕੋਈ ਹਜੇ ਬਾਹਲਾ ਟਾਈਮ ਨਹੀਂ, ਹਜੇ ਤਾਂ 8:46 ਹੀ ਹੋਏ ਆ, ਹਜੇ ਫਿਰਦਾ ਹੈ ਕਿਰਾਂ।
ਟਾਈਮ ਹੀ ਵਿਖਾਉਂਦਾ ਸੀ ਮੈਂ।
ਟਿਵਲੀ ਦਾ ਆਖਣਾ ਨੂੰ ਚੱਲੂਗਾ, ਕਹਿੰਦਾ 12-1 ਵਜੇ ਤੱਕ ਤਾਂ ਫਿਰੂਗਾ, ਕਹਿੰਦਾ ਤੈਨੂੰ ਨਿਗਾਹ ਰੱਖਣੀ ਪਊਗੀ।
ਇਹ ਕਿਹੜੀ ਗੱਲ ਆ ਮਾਰਦੇ ਯਾਰ, ਟਿਵਲੀ ਨੇ ਕਹਿਤਾ ਤਾਂ ਕਹਿਤਾ ਬਸ, ਘੰਟਾ ਤਾਂ ਹਜੇ ਹੋਰ ਨਹੀਂ ਬਹਿੰਦਾ।
ਹਾਂ, ਮੈਂ ਕਿਹਾ ਵੀ ਫਿਰ ਨਿਗਾਹ ਤੇ ਹੀ ਹੈ, ਮੈਂ ਟਿਵਲੀ ਨੇ ਜਿਹੜੀ ਗੱਲ ਕਹਿਤੀ ਨਹੀਂ ਬਹਿੰਦਾ।
ਇਹ ਤਾਂ ਮੈਂ ਕਹਿਤਾ, ਜਿਹੜਾ ਉਹਨੇ ਕਿਹਾ ਉਹ ਫਿਰ ਪਾਰ ਹੀ ਹੋਊਗਾ।
ਹਾਂ, ਤੇ ਉਹ ਤਾਂ ਪਾਰ ਹੀ 7 ਵਜੇ ਨਹੀਂ ਹੈ, ਠੀਕ ਹੈ ਕਿ ਨਹੀਂ? ਇਹ ਅਸੀਂ ਆਹ ਕੰਮਾਂ ਤੋਂ ਡਰਦੇ ਨੇ, ਅਸੀਂ ਆਹ ਕੰਮਾਂ ਤੋਂ ਡਰਦੇ ਬੱਚਿਆਂ ਦੀਆਂ ਵਾਰੀਆਂ ਨਹੀਂ ਲੈਂਦੇ ਹੁੰਦੇ। ਹੋਰ ਕੋਈ ਆਏ ਸਾਨੂੰ ਠੰਡ ਨਹੀਂ,
ਟਿਵਲੀ ਸਹੀ ਗੱਲ ਕਹਿ ਦਿੰਦਾ, ਕਹਿੰਦੇ ਨਾ ਲਾਈਟ ਲਵਾਈ ਜਾਂਦੇ ਬਹਿੰਦੇ ਨਹੀਂ।
ਉਹ ਫਿਰ ਚੱਕਰ ਤਾਂ ਉਹੀ ਹੈ ਨਾ ਵੀ ਮੈਨੂੰ
ਉਹ ਯਾਰ ਛੱਡਣ ਨੂੰ ਤਾਂ ਸਾਰੀ ਰਾਤ ਕਰ ਜਾਣਗੇ ਤੇ ਗਵਾਚ ਜਾਣਗੇ, ਫਾਇਦਾ ਕੀ ਆ?
ਗਵਾਚ ਜਾਣਗੇ, ਫਿਰ ਗਵਾਉਣ ਦਾ ਕੋਈ ਫਾਇਦਾ ਹੈਗਾ ਬਾਬੇ? ਹੁਣ ਜਿਵੇਂ ਹੁਣ ਕਲਪਨਾ ਹੋਈ ਪਈ ਵਾਧੂ ਹੀ, ਸਾਨੂੰ 9 ਵਜੇ ਪਏ ਆ, ਠੀਕ ਹੈ ਕਿ ਨਹੀਂ? ਬੱਚਾ ਇੱਥੇ ਘਰ ਤੇ ਆਉਂਦਾ, ਪਹਿਲਾਂ ਤਾਂ ਪਿੰਡ ਦੇ ਦੂਜੇ ਪਾਸੇ ਖੜਾ ਰਿਹਾ, ਤੁਹਾਨੂੰ ਵਿਖਾਇਆ ਬੈਟਰੀ ਲਾ ਕੇ, ਹੁਣ ਉਧਰ ਖੜਾ ਰਿਹਾ ਤੇ ਹੁਣ ਘੰਟਾ ਹੋ ਗਿਆ ਘਰ ਤੇ ਖੜਾ ਬੱਚਾ ਸੀ, ਛਤਰੀ ਬੁੜ ਗਏ ਨਾ ਬੱਚੇ ਦੀ।
ਘੰਟਾ ਤਾਂ ਉੱਧਰ ਖੜਾ ਰਿਹਾ।
ਬੱਚਾ ਘਰ ਤੇ ਆ ਜਾਂਦਾ, ਅਧਿਕਾਰੇ ਹੋ ਕੇ ਫੇਰ ਟੱਪ ਜਾਂਦਾ, ਫੇਰ ਆ ਜਾਂਦਾ, ਫੇਰ ਟੱਪ ਜਾਂਦਾ ਹੈਗਾ, ਤਾਂ ਕਰਕੇ ਠੀਕ ਹੈ। ਬਸ ਸਾਨੂੰ ਤਾਂ ਐ ਹੁੰਦਾ ਯਾਰ, ਅਸੀਂ ਤਾਂ ਹੀ ਵਾਰੀਆਂ ਨਹੀਂ ਲੈਂਦੇ ਹੁੰਦੇ, ਡਰਦੇ ਹਨਾ ਵੀ ਕਾਹਦੇ ਪਿੱਛੇ ਐਵੇਂ ਗਵਾਉਣ ਦਾ ਕੀ ਫਾਇਦਾ ਹੈਗਾ ਜਦੋਂ ਹੈਗਾ ਜਿਹੜੇ ਚਾਰ ਸਾਂਭ ਲਗੇ ਆਪਣੇ ਕੋਲੇ। ਚਲੋ ਯਾਰ ਹੁਣ ਚੋਬਰ ਬਹੁਤ ਲੇਟ ਹੋ ਗਿਆ ਹਨਾ ਯਾਰ, ਤਾਂ ਕਰਕੇ ਇਹਦਾ ਘਰੇ ਨਹੀਂ ਲੋਟ ਆਉਂਦਾ ਯਾਰ, ਤੇ ਇਹਨੂੰ ਮੈਂ ਕਰਾਂ ਘਰੇ ਛੱਡਿਆ ਵਾਂ, ਠੀਕ ਹੈ। ਫਿਰ ਆ ਕੇ ਆਪਾਂ ਬੱਚਾ ਬੁੱਚਾ ਦੇਣਾ, ਨਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ, ਨਾਲੇ ਰੋਟੀ ਖਾਂਦੇ ਹਾਂ। ਹਾਂਜੀ ਬਾਬਿਓ, ਤੇ ਚੋਬਰ ਨੂੰ ਛੱਡਿਆ ਬਈ ਘਰੇ ਹਨਾ, ਤੇ ਹੁਣ ਪਾਈਏ ਆਪਾਂ ਆਪਣੇ ਜਾਨਵਰਾਂ ਨੂੰ ਦਾਣੇ ਪਹਿਲੇ ਨੰਬਰ ਤੇ ਤਾਂ, ਠੀਕ ਹੈ। ਇੱਕ ਮਿੰਟ ਪੁੱਤ, ਅੰਦਰ ਹੀ ਹੋਊਗਾ ਸਾਰਾ ਕੁਝ, ਖੜ ਜਾ। ਆਇਓ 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 ਪੁੱਤ, ਆਇਓ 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 ਬੇਟਾ। ਤੇ ਇਧਰ ਪਾਈਏ ਜੀ ਦੂਜੇ ਖੁੱਡੇ 'ਚ। ਆਇਓ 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 ਪੁੱਤ, ਆਇਓ ਬੇਟਾ। ਤੇ ਇਧਰੋਂ ਰੱਖ ਦਈਏ ਭਾਈ ਆਪਾਂ ਬੈਠਕ ਵਾਲਿਆਂ ਨੂੰ ਵੀ। ਆਇਓ, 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 ਆਇਓ ਪੁੱਤ। ਤੇ ਬਈ ਹੁਣ ਮੈਂ ਪਾਣੀ ਵੀ ਪਾ ਦਿਆਂ ਹਨਾ, ਵੀਡੀਓ ਜ਼ਿਆਦਾ ਲੰਬੀ ਹੁੰਦੀ, ਹੁਣ ਵੀਡੀਓ ਨੂੰ ਮੈਂ ਸ਼ੂਟ ਕਰਦਾ। ਹਾਂਜੀ ਮੇਰੇ ਵੀਰੋ, ਤੇ ਬੱਚਾ ਫਿਰਦਾ ਬਈ ਹਜੇ ਵੀ ਆਪਣਾ ਹਰੀਆਂ ਕਾਂਤਰਾਂ ਵਾਲਾ ਬੱਚਾ ਫਿਰਦਾ। ਬੱਚਾ ਹੁਣੇ ਦੇਖਿਆ, ਪਹਿਲਾਂ ਨਾਲੋਂ ਉੱਚਾ ਹੋ ਗਿਆ ਬੱਚਾ, ਮੰਨ ਕੇ ਚਲੋ ਪਹਿਲਾਂ ਬੱਚਾ ਨੀਵਾਂ ਹੋ ਗਿਆ ਥੋੜ੍ਹਾ ਜਿਹਾ ਅਧਿਕਾਰੋਂ ਥੱਲੇ, ਹੁਣ ਬੱਚਾ ਫੇਰ ਵਾਹਵਾ ਉੱਚਾ ਹੋ ਗਿਆ। ਹੁਣ ਬੱਚਾ ਹੁਣ ਫੇਰ ਘਰ ਉੱਧਰ ਟੱਪਿਆ ਬੱਚਾ। ਲਗਭਗ 9 ਵੱਜ ਗਏ। ਹੁਣ ਯਾਰ ਸਾਰੀ ਰਾਤ ਦੀ ਕਲਪਨਾ, ਹੁਣ ਜਿੰਨਾ ਟਾਈਮ ਬਹਿੰਦਾ ਨਹੀਂ, ਜਿੰਨਾ ਟਾਈਮ ਦਿਸਣੋਂ ਨਹੀਂ ਹਟਦਾ, ਓਨਾ ਟਾਈਮ ਨਿਗਾਹ ਰੱਖਣੀ ਪਊਗੀ ਇਹਦੀ ਭੈਣ ਚ ਵੀ ਕਈ ਵਾਰੀ ਯਾਰ ਰਾਤ ਨੂੰ ਬਹਿ ਬੂ ਜਾਂਦਾ ਆ ਕੇ ਹਨਾ, ਤਾਂ ਕਰਕੇ ਬੱਚਾ ਅਜੇ ਫਿਰਦਾ ਹੈ। 9 ਵਜੇ ਦੀ ਰਿਪੋਰਟ ਹੈ ਰਾਤ ਦੀ, ਠੀਕ ਹੈ। ਤੇ ਚਲੋ ਦੇਖਦੇ ਆ, ਕੋਈ ਗੱਲ ਨਹੀਂ, ਡਿਊਟੀ ਪੱਕੀ ਹੈ ਇੱਥੇ ਆਪਣੀ। ਹਾਂਜੀ ਮੇਰੇ ਵੀਰੋ, ਤੇ ਘਰੋਂ ਵੀ ਰੋਟੀ ਰੂਟੀ ਖਾ ਆਂਦੀ, ਨਹਾਉਣ ਨੂਣ ਦੀ ਤਾਂ ਪਹੁੰਚ ਨਹੀਂ ਸੀ, ਰੋਟੀ ਮਸਾਂ ਖਾ ਕੇ ਆਂਦੀ ਹੈ ਨਾ, ਤੇ ਦੁੱਧ ਜਿਹਾ ਲਿਆਂਦਾ ਤੇ ਆਪਣਾ ਬੈਟਰੀ ਚੱਕ ਲਿਆਂਦੀ। ਤੇ ਬਿੱਲੀ ਦੇਖੋ ਮੰਜੇ ਥੱਲੇ ਬੈਠੀ, ਭੈਣ ਆਈ ਹੈ ਵੇਦੀ ਨੂੰ ਆਈ ਆਈ, ਮੈਂ ਹੁਣ ਲਈ ਫੜ। ਤੇ ਬਸ ਵਲੌਗ ਦੀ ਕਰ ਦਈਏ ਵੀ ਐਂਡਿੰਗ ਆਪਾਂ ਹਨਾ। ਇਧਰ ਮੰਜਾ ਕੱਢਿਆ ਸੀਗਾ ਬਾਹਰ ਵਿਚਾਲੇ ਬੈਠ ਕੇ ਨਿਗਾਹ ਰੱਖਣ ਨੂੰ ਬੱਚਿਆਂ ਦੀ, ਲੰਮੇ ਲੁੰਮੇ ਪੈ ਕੇ ਵੱਧ ਦੀਂਹਦੇ ਹੈਗੇ। ਤੇ ਬੱਚਾ ਨਹੀਂ ਦਿਖਿਆ ਬਈ ਉਦੋਂ ਬਾਅਦ ਆਪਣਾ ਹਰੀਆਂ ਕਾਂਤਰ ਵਾਲਾ ਵੀ ਨਹੀਂ ਦਿਸਿਆ। ਪਹਿਲਾਂ ਤਾਂ ਆਪਾਂ ਨੂੰ ਐਂ ਲੱਗਦਾ ਸੀ ਵੀ ਬੈਠੂਗਾ ਹਨਾ, ਉਹ 8:30 ਵਜੇ ਤੱਕ ਘਰ ਤੇ ਜਮਾਂ ਬੈਠਣ ਲੱਗਾ, ਆਵਾਜ਼ਾਂ ਵੂਜਾਂ ਮਾਰੀਆਂ, ਛਤਰੀਆਂ ਭੜਕਾਈਆਂ। ਉਦੋਂ ਬਾਅਦ ਬੱਚਾ ਆਪਾਂ ਨੂੰ ਲਾਸਟ ਟਾਈਮ ਦਿਸਿਆ ਲਗਭਗ 9 ਵਜੇ, ਸਹੀ 9 ਵਜੇ ਖੜੀ 9 ਵੱਜ ਕੇ 5 ਮਿੰਟਾਂ ਤੇ, ਠੀਕ ਹੈ। 9 ਵਜੇ ਤੱਕ ਬੱਚਾ ਫਿਰਦਾ ਸੀ ਫੁੱਲ ਹਨੇਰੇ 'ਚ, ਆਪਾਂ ਦੇਖੀ ਗਏ ਆ, ਐਂ ਦਿਸੀ ਗਿਆ ਜਾਂਦਾ ਵੀ ਕਦੇ ਇੱਧਰੋਂ ਆਉਂਦਾ ਤੇ ਜਾਂ ਕਦੇ 5-7 ਮਿੰਟਾਂ ਤੱਕ ਗੇੜਾ ਪਾ ਆਉਂਦਾ ਸੀ ਘਰ ਤੇ ਹਨਾ। ਤੇ ਐਵੇਂ ਮੈਂ ਗੱਪ ਮਾਰੀ ਜਾਵਾਂ, 9 ਵਜੇ ਤੋਂ ਬਾਅਦ ਬੱਚਾ ਨਹੀਂ ਦਿਸਿਆ ਆਪਾਂ ਨੂੰ। 9 ਵਜੇ ਲਾਸਟ ਵਾਰੀ ਬੱਚਾ ਦਿਸਿਆ ਆਪਾਂ ਨੂੰ, ਬਸ 9 ਵੱਜ ਕੇ 5-10 ਮਿੰਟਾਂ ਤੱਕ। ਉਦੋਂ ਬਾਅਦ ਆਪਣੀ ਨਿਗਾਹ ਨਹੀਂ ਪਈ। ਉਦੋਂ ਬੱਚਾ ਉੱਚਾ ਹੋਇਆ, ਜਦੋਂ ਲਾਸਟ ਟਾਈਮ ਮੈਂ ਤੁਹਾਨੂੰ ਦਿਖਾਇਆ ਇੱਥੇ ਦਾਣੇ ਪਾਉਣ ਲੱਗੇ ਨੇ ਬੱਚਾ, ਮੈਂ ਕਿਹਾ ਵੀ ਬੱਚਾ ਦੇਖਿਆ ਮੈਂ, ਉਦੋਂ ਬੱਚਾ ਉੱਚਾ ਹੋਈ ਜਾਂਦਾ ਸੀਗਾ, ਪਹਿਲਾਂ ਦੇ ਮੁਕਾਬਲੇ ਬੱਚਾ ਕਾਫੀ ਉੱਚਾ ਜਾ ਵੜਿਆ ਸੀਗਾ ਹਨਾ। ਕੋਈ ਛਤਰਾਂ ਛੁਤਰਾਂ ਬੁੜਕਣੋਂ ਹਟ ਗਈਆਂ, ਆਵਾਜ਼ਾਂ ਵੱਜਣੋਂ ਹਟ ਗਈਆਂ, ਤਾਂ ਕਰਕੇ ਜਦੋਂ ਮਾਹੌਲ ਟਿਕ ਜਾਏਗਾ ਤੇ ਬੱਚਾ ਉੱਚਾ ਹੋਣ ਲੱਗ ਗਿਆ। ਤੇ ਰੱਬ ਜਾਣੇ ਵੀ ਹੁਣ ਤਾਂ ਟਾਈਮ ਹੋਇਆ ਆਪਣਾ ਸਾਢੇ ਸੂਢੇ 10, 11 ਵਜੇ ਪਏ ਹੋਣਗੇ ਹਨਾ। ਤੇ ਨਿਗਾਹ ਮੈਂ ਹੁਣ ਵੀ ਮਾਰਦਾ, ਜੇ ਬੱਚਾ ਮੈਨੂੰ ਦਿਸਿਆ ਤਾਂ ਹਨਾ ਭੜਕਾ ਭੜਕੂ ਲਵਾਂਗੇ, ਤੇ ਜੇ ਨਾ ਦਿਸਿਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਿਸਾਬ ਕਿਤਾਬ ਹੈ। ਬਾਕੀ ਮੈਂ ਤਾਂ ਕਹਿਣਾ ਯਾਰ ਮੈਂ ਲਾਵਾਂ ਕਬੂਤਰ ਜਿੰਨੇ ਛਤਰੀਆਂ ਤੇ ਬੈਠੇ ਨਾ ਵਿਚਾਰੇ ਯਾਰ, ਇਹ ਵੀ ਭੁੱਖੇ ਹੈਗੇ। ਇੱਕ ਹੋ ਬੰਨ੍ਹਿਆ ਪਿਆ ਤਾਂ ਵਾਲੀ ਛਤਰੀ ਤੇ, ਦੋ ਇੱਧਰ ਬੈਠੇ, ਇਹਨਾਂ ਨੂੰ ਲਾਵਾਂ, ਇਹਨਾਂ ਨੂੰ ਤਾਂ ਕਿਉਂ ਤੰਗ ਕੀਤਾ ਯਾਰ। ਚਲੋ ਤਾਂ ਆਉਣਾ ਨਾ ਆਉਣਾ ਹਨਾ, ਰੱਬ ਦੀ ਮਰਜ਼ੀ ਹੈਗੀ। ਪਹਿਲਾਂ ਤਾਂ ਹਰੀਆਂ ਕਾਂਤਰਾਂ ਵਾਲਾ ਭਰਾ ਹਨਾ ਖਰਾਬ ਹੋਇਆ ਆਪਣਾ ਗੁਲਾਬੀ ਕਾਂਤਰਾਂ ਵਾਲਾ, ਉਹਦੇ ਬਾਜ ਮਾਰ ਗਿਆ ਸੱਟ। ਫੇਰ ਉਹ ਹਰੇ ਗੁਲਾਬੀ ਟੂਸੇ ਵਾਲਾ ਆਪਦੇ ਮਾਂ ਪਿਓ ਦਾ ਕੱਲਾ ਕੱਲਾ ਹੀ ਸੀਗਾ। ਉਹਨਾਂ ਨੇ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਵੀ ਤਿੰਨ ਚਾਰ ਬੱਚੇ ਨਾ ਗਵਾਚਣ, ਹੋਰ ਭਾਵੇਂ ਗਵਾਚ ਜਾਣ। ਤੇ ਇੱਕ ਉਹ ਵੀ ਚੱਲ ਗਿਆ ਵਿਚਾਰਾ ਵਿੱਚੇ ਹੀ। ਚਲੋ ਕੋਈ ਨਾ ਕਰ, ਮੈਂ ਕਬੂਤਰ ਕਬਾਤਰ ਲਾ ਲਾਂ ਅੰਦਰ, ਫਿਰ ਵਲੌਗ ਦੀ ਐਂਡਿੰਗ ਕਰ ਦਿਆਂਗਾ। ਅਸਲ ਵਿੱਚ ਤਾਂ ਹੋਈ ਪਈ ਹੈ ਹੁਣ, ਆਏਂ ਨਹੀਂ ਪਤਾ ਮੈਨੂੰ ਕਦੋਂ ਨੀਂਦ ਆ ਜਾਏ। ਬੜਾ ਥੱਕਿਆ ਮੈਂ ਬਾਬੇ, ਸੌਂਹ ਲੱਗੇ, ਬਾਹਲੀ ਭਕਾਈ ਹੋਈ ਆਥਣ ਵੇਲੇ ਤਾਂ ਯਾਰ, ਠੀਕ ਹੈ ਕਿ ਨਹੀਂ? ਬਾਕੀ ਟਿਵਲੀ ਨੇ ਬਹੁਤ ਸਾਥ ਦਿੱਤਾ ਵਿਚਾਰੇ ਨੇ, ਤੇ ਚੋਬਰ ਉਹਨੇ ਬਹੁਤ ਸਾਥ ਦਿੰਦਾ ਹਨਾ ਵਿਚਾਰਾ ਉਹ ਵੀ ਮੁੰਡਾ। ਹਾਂਜੀ ਮੇਰੇ ਵੀਰੋ, ਤੇ ਕਰ ਦਈਏ ਬਾਈ ਵਲੌਗ ਦੀ ਐਂਡਿੰਗ ਹਨਾ। ਬਹੁਤ ਟਾਈਮ ਹੋ ਗਿਆ ਬਈ ਯਾਰ, ਲਗਭਗ ਰਾਤ ਦੇ 12 ਵੱਜ ਗਏ ਤੇ ਹੁਣ ਕੋਈ ਉਮੀਦ ਨਹੀਂ ਆਪਾਂ ਨੂੰ ਕਿਸੇ ਵੀ ਬੱਚੇ ਤੇ, ਠੀਕ ਹੈ ਕਿ ਨਹੀਂ? ਹੁਣ ਤਾਂ ਸੁਬਾਹ ਹੀ ਦੇਖਾਂਗੇ ਬਸ। ਛਤਰੀਆਂ ਲੱਗੀਆਂ ਪਈਆਂ, ਲਾਈਟਾਂ ਲੂਟਾਂ ਜਗੀ ਜਾਂਦੀਆਂ। ਆਹ ਵੱਡੀ ਲਾਈਟ ਬੁਝਾ ਦੂੰ ਕੱਲੀ ਮੈਂ, ਫਲੱਡ ਲਾਈਟ, ਦੂਜੀਆਂ ਚੱਲੀ ਜਾਂਦੀਆਂ ਰਹਿਣਗੀਆਂ ਨੇ। ਇਹ ਲਾਈਟ ਦਾ ਥੋੜ੍ਹਾ ਜਿਹਾ ਯਾਰ ਚਾਨਣ ਜ਼ਿਆਦਾ, ਐਵੇਂ ਆਸੇ ਪਾਸੇ ਦੇ ਘਰ ਮੁੜ ਕੇ ਇਤਰਾਜ਼ ਨਾ ਕਰਨ, ਉਹ ਗੱਲ 'ਚ ਕੋਈ ਫਾਇਦਾ ਨਹੀਂਗਾ। ਤੇ ਬਾਕੀ ਆਹ ਬੈਟਰੀ ਸੱਚ ਬਾਬੇ ਤੋਂ ਲੈਣੀ ਸੀ, ਬਾਬੇ ਮੇਜਰ ਤੋਂ ਆਪਾਂ ਮੰਗ ਕੇ ਸਪੈਸ਼ਲ, ਚਾਨਣ ਕਾਫੀ ਹੈ ਇਹਦਾ, ਤਾਂ ਕਰਕੇ ਠੀਕ ਆ। ਤੇ ਬਸ ਬ੍ਰੋ ਹਨਾ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹੈਗਾ ਸੁਬਾਹ। ਚਲੋ ਤੁਸੀਂ ਵੀ ਕਰੋ, ਠੀਕ ਆ, ਦੁਆਵਾਂ ਵੀ ਆ ਜਾਣ ਆਪਣੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ। ਤੇ ਕੱਲ੍ਹ ਨੂੰ ਮਿਲਦੇ ਆ, ਠੀਕ ਆ। ਥੱਕੇ ਪਏ ਆ, ਬੁਰਾ ਹਾਲ ਹੋਇਆ, ਸੌਣ ਲੱਗੇ, ਸਾਰਾ ਜਮਾਂ ਸਰੀਰ ਟੁੱਟ ਗਿਆ ਇੱਥੇ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ ਸਾਰੇ, ਲਵ you.